ਆਹ ਵਾਲਾ ਟਰੈਕਟਰ ਨਾ ਬਹੁਤ ਟਾਈਮ ਦਾ ਵੀਰਾਂ ਨੇ ਦੇਖਿਆ ਹੋਣਾ ਤੇ ਰੀਲਾਂ ਦੇ ਵਿੱਚ, ਵੀਡੀਓ ਦੇ ਵਿੱਚ ਸਸਪੈਂਸ ਹੀ ਬਣਿਆ ਪਿਆ ਇਸ ਟਰੈਕਟਰ ਦਾ ਤਾਂ ਵੀ ਕੀ ਤਿਆਰ ਹੋਊਗਾ, ਕਿੱਦਾਂ ਦਾ ਤਿਆਰ ਹੋਊਗਾ। ਤੇ ਮੈਨੂੰ ਲੱਗਦਾ ਸਸਪੈਂਸ ਅੱਜ ਵੀ ਨਹੀਂ ਟੁੱਟਣਾ, ਕਿਉਂਕਿ ਸਹੀ ਗੱਲ ਆ ਨਾ ਜਗਰੂਪ ਵੀਰੇ, ਇਹ ਟਰੈਕਟਰ ਵੀਰੇ ਜਗਰੂਪ ਦਾ ਤਿਆਰ ਸਾਰੇ ਵੀਰ ਜਾਣਦੇ ਹੋਣੇ। ਆ ਜਾਓ ਵੀਰੇ ਸਾਰੇ, ਆ ਜਾਓ ਯਾਰ ਲਾਗੇ ਲਾਗੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਆਉਂਦੀਆਂ ਵੀਡੀਓ ਸ਼ੂਟ ਕਰੀ ਜਾਂਦਾ, ਸਾਰੀਆਂ ਵੀਡੀਓ 'ਚ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਜਾਂਦਾ, ਕਿਉਂਕਿ ਤੁਸੀਂ ਕਹਿਣਾ ਵੀ ਬੁਲਾਉਂਦਾ ਨਹੀਂ, ਮੈਂ ਤਾਂ ਕਰਕੇ, ਕਿਉਂਕਿ ਇੱਕ ਵੀਰ ਮੈਂ ਫਿਰ ਕਹਿਣਾ ਮੇਰੀ ਸਤਿ ਸ਼੍ਰੀ ਅਕਾਲ ਤੋਂ ਬਹੁਤ ਨੋਟ ਕਰਦਾ।
ਸਤਿ ਸ੍ਰੀ ਅਕਾਲ ਭਾਜੀ।
ਤੈਨੂੰ ਵੀਰੇ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ।
ਤੇ ਦੱਸਣਾ ਕੁਛ ਇਹਦਾ ਕਿ ਹਲੇ ਸਾਰਾ ਕੁਝ ਗੋਲਮੋਲ ਰੱਖਣਾ ਵੀ ਐਂਡ ਤੱਕ ਇਹਦਾ ਕੀ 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 ਹਿਸਾਬ ਕਿਤਾਬ, ਤੂੰ ਕਿਵੇਂ ਤਿਆਰ, ਇਹ ਜਨਮਨ ਆ।
ਇਹ ਜਿੱਥੇ ਤੱਕ ਭਾਜੀ ਲੱਗਿਆ ਨੂੰ ਸਾਨੂੰ ਮੈਨੂੰ ਲੱਗਦਾ ਹੋ ਹੀ ਗਿਆ ਕਾਫੀ ਦਿਨ, ਇਹ ਹਲੇ ਤੱਕ ਸਾਨੂੰ ਨਹੀਂ ਦੱਸਣ ਦੇ ਤਾਂ ਮੈਨੂੰ ਲੱਗਦਾ ਤੁਹਾਨੂੰ ਤਾਂ ਬਹੁਤ ਔਖੀ ਗੱਲ ਆ।
ਇੰਨਾ ਮੈਨੂੰ ਪਤਾ ਵੀ ਟਰੈਕਟਰ ਜਨਮ ਵਾਲਾ,
ਜੈਨੂਅਨ, ਪੂਰਾ ਜੈਨੂਅਨ,
ਜੈਨੂਅਲ
ਜਨਮ ਵਾਲਾ ਕਿ ਜਨਮਨ ਤਾਂ ਸਾਰੇ ਹੁੰਦੇ ਆ, ਜਨ ਵਾਲਾ ਟਰੈਕਟਰ ਜਨ ਵਾਲਾ। ਤੇ ਹੋਰ ਗੱਲਾਂ ਦੀਆਂ ਗੱਲਾਂ, ਟਰੈਕਟਰ ਲੰਬਾ ਬਹੁਤ ਹੋ ਗਿਆ ਇਹ ਵੀਰੇ, ਲੰਬਾ ਹੋਣ ਦਾ ਕਾਰਨ?
ਕਾਰਨ ਭਾਜੀ ਇਹਦਾ ਇੰਜਣ ਚੇਂਜ ਕੀਤਾ ਆ, ਇਹਦੀ ਹਾਂਡੀ ਚੇਂਜ ਕੀਤੀ ਆ, ਇਹਦੀਆਂ ਬ੍ਰੇਕਾਂ ਚੇਂਜ ਕੀਤੀਆਂ, ਇਹਦਾ ਹਿੱਸਾ ਵੀ ਚੇਂਜ ਸਾਰੇ।
ਹਾਂ, ਓਕੇ, ਕੁੱਲ ਮਿਲਾ ਕੇ ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਹੈ। ਜੇ ਕਹਿ ਲਈਏ ਫੋਰਡ ਵਾਲੇ ਵੀ ਕਹਿ ਸਕਦੇ ਆ ਵੀ ਇਹ ਟਰੈਕਟਰ ਕਦੋਂ ਬਣਾਇਆ ਸੀ।
ਕੀਤਾ ਚੇਂਜ ਆ ਅੱਧਾ, ਪਰ ਹੈ ਓਰੀਜਨਲ।
ਉਹ ਗੱਲ ਆ ਵੀ ਫੋਰਡ ਵਾਲੇ ਆ ਕੇ ਕਿਤੇ ਵਾਪਸ ਨਾ ਲੈ ਜਾਣੀ ਯਾਰ,
ਪਰ ਅੰਨਾ ਅੰਨਾ ਆ ਕਿ ਟਰੈਕਟਰ ਦਾ ਇਹਦੇ ਵਿੱਚ ਇੱਕ ਨਹੀਂਗਾ, ਮੋਹਰਲਾ ਹਿੱਸਾ ਕਿਸੇ ਦਾ, ਇੰਜਣ ਕਿਸੇ ਦਾ, ਗੇਅਰ ਕਿਸੇ ਦਾ, ਬ੍ਰੇਕਾਂ ਕਿਸੇ ਦੀਆਂ।
ਇਹਦਾ ਆਪਦਾ ਕੁਝ ਵੀ ਨਹੀਂ ਹੈਗਾ।
ਆਪਦੀ ਟੈਂਕੀ ਹੈਗੀ ਆ ਹਜੇ।
ਉਹੀ ਗੱਲ ਆ, ਫੋਰਡ ਵਾਲੇ ਕਿਤੇ ਸੱਚੀ ਨਾ ਆ ਜਾਣੀ ਯਾਰ, ਸਾਡੇ ਟਰੈਕਟਰ ਦਾ ਕੋਈ ਰੱਖਿਆ ਹੀ ਨਹੀਂ ਤੁਸੀਂ।
ਇੱਕ ਭਾਜੀ ਟੀ ਹੈ ਇਹਦੀ ਆਪਦੀ ਨਾਲ ਦੀ ਜਿਹੜੀ ਤੇਲ ਵਾਲੀ।
ਹਾਂ, ਟੈਂਕੀ ਵਾਲੀ ਟੀਵੀ ਇਹਦੀ ਆਪਦੀ ਆ।
ਨਹੀਂ ਨਹੀਂ, ਆ ਪਰਾਂਦੀ ਵੀ ਭਾਈ ਉਹ ਨਵਾਂ ਲਿਆਂਦੇ ਉਦੋਂ ਦੀ ਆ। ਇਦਾਂ ਦਾ ਨਾ ਕਹੋ ਯਾਰ, ਚੀਜ਼ਾਂ ਕਾਫੀ ਅਜੇ।
ਇਹ ਚੀਜ਼ਾਂ
ਯਾਰ ਇੰਨਾ ਲੰਬਾ ਟਰੈਕਟਰ ਇਹ ਕੰਟਰੋਲ ਕੰਟਰੋਲ ਤੋਂ ਕੁਝ ਹੋਊਗਾ ਔਖਾ ਕਿ ਨਹੀਂ?
ਕੰ
ਖੇਤੀ ਕਰੂਗਾ ਇਹ?
ਖੇਤੀ ਤਾਂ ਭਾਜੀ ਕਰਾਂਗੇ, ਇਹਦੇ ਨਾਲ ਹੀ ਕਰਾਂਗੇ ਖੇਤੀ ਤਾਂ।
ਇਸੇ ਇੰਜਨ ਨਾਲ ਇੰਨੀ ਲੈਂਥ ਨਾਲ ਕਰੂਗਾ?
ਹਾਂਜੀ।
ਹਾਂਜੀ ਭਾਜੀ, ਕਰੂਗਾ ਖੇਤੀ ਦਾ।
ਇਹਦੇ ਸਾਰੇ ਪਾਰਟ ਵਰਕਿੰਗ ਆ। ਆਜੋ ਲੱਗ ਗਿਆ ਇਹਨਾਂ ਨੂੰ, ਤੂੰ ਵੀ ਲੱਗ ਗਿਆ ਜਾ, ਕਿਉਂਕਿ ਨਾ ਆਪਾਂ ਦੂਰ ਦੂਰ ਖੜੇ, ਆਪਾਂ ਉਸ ਟਰੈਕਟਰ ਕੋ ਗੱਲ ਐ ਇਸ ਟਰੈਕਟਰ ਦੀ ਕਰੀ ਜਾਂਦੇ ਆ।
ਹਾਂਜੀ ਹਾਂਜੀ
ਨਹੀਂ, ਇੱਕ ਜਿਵੇਂ ਲਿਫਟ ਲੁਫਟ ਸਾਰਾ ਕੁਝ ਕੰਮ ਕਰੂਗਾ ਇਹਦਾ?
ਭਾਜੀ, ਫਿਲਹਾਲ ਤਾਂ ਲੈਫਟ ਹੁਣ ਬੰਦ ਕੀਤੀ ਆ, ਕਿਉਂਕਿ ਹੋਲੇ ਮਹੱਲੇ ਤੇ ਲਿਜਾਣਾ ਨਾ ਟਾਈਮ ਥੋੜਾ ਆ, ਕੰਮ ਜ਼ਿਆਦੇ ਆ ਖੜੇ ਹਜੇ।
ਇੱਕ ਵਾਰੀ ਬੰਦ ਕੀਤੀ ਆ। ਹੂੰ, ਕੰਮ ਜ਼ਿਆਦੇ ਆ।
ਤੇ ਹੋਲੇ ਮਹੱਲੇ ਤੇ ਵੀ ਐਂ ਹੀ ਜਾਣਾ ਟਰੈਕਟਰ, ਕੋਈ ਸ਼ੋਅ ਸ਼ੋ ਨਹੀਂ ਇੱਥੇ ਲੱਗਣੀ।
ਅੱਛਾ, ਇਦਾਂ ਹੀ ਜਾਣਾ ਇਹਨੇ।
ਭਾਜੀ ਕੰਮ ਬਹੁਤ ਪਏ ਆ, ਤੁਹਾਨੂੰ ਪਤਾ ਸ਼ੋਅ ਲੰਮੀ, ਘੱਟੋ ਘੱਟ ਇਹਦੀ ਇੰਨੀ ਸ਼ੋਅ ਲੰਮੀ ਹੋਣੀ ਆ ਟਰੈਕਟਰ ਦੀ।
ਇਹਨੂੰ ਸ਼ੋਅ ਲਾਉਣੀ ਕਿਹੜੀ ਆ?
ਭਾਜੀ ਫੋਰਡ ਵਾਲੀ, ਫੋਰਡ ਦੀ ਭਾਜੀ, ਫੋਰਡ ਨਾਲ ਪਿਆਰ ਸ਼ੁਰੂ ਤੋਂ ਆ।
ਲੁੱਕ ਫੋਰਡ ਦੀ ਰੱਖਣੀ ਆ। ਠੀਕ ਆ ਵੀਰੇ। ਤੇ ਉਹ ਫਿਰ
ਹਾਂਜੀ, ਕਿਉਂਕਿ ਫੋਰਡ ਹੀ ਟਰੈਕਟਰ ਸਿੱਖਿਆ ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਚਲਾਇਆ ਸੀ, ਫੋਰਡ ਹੀ ਚਲਾਇਆ ਸੀ।
ਇਹ ਵਾਲਾ ਫੋਰਡ ਹੀ ਸੀ ਕਿ ਹੋਰ ਕੋਈ ਸੀ?
ਇਹੀ ਸੀ ਭਾਜੀ।
ਵੀ ਇਹ ਘਰ ਦਾ ਟਰੈਕਟਰ ਇਹ ਸੀ, ਇਹ ਤੋਂ ਹੀ ਸਿੱਖਿਆ ਸਾਰਾ ਕੁਝ
ਜਾਣੀ ਕਿ ਲਾ ਲਓ ਵੀ ਘਰ ਦਾ ਨਹੀਂ, ਇੱਕ ਹਿਸਾਬ ਦਾ ਕਹਿ ਸਕਦੇ ਹਾਂ ਵੀ ਹੈਗਾ ਵਾਹਵਾ ਟਾਈਮ ਤੋਂ ਆਪਣੇ ਤੋਂ ਹੀ ਆ, ਵੀਹ ਕੁ ਸਾਲ ਹੋ ਗਏ ਹੋਣੇ।
ਆਪਣੇ ਕੋਲ। ਠੀਕ ਆ ਵੀਰੇ।
ਹਾਂਜੀ
ਤੇ ਆਹ ਜਿਹੜਾ ਕੰਮ ਆ, ਜਿਵੇਂ ਹੁਣ ਤੁਸੀਂ ਘਰੇ ਹੀ ਕਰਦੇ ਹੋ ਸਾਰਾ ਕੁਝ, ਇਹ ਕੰਮ ਵੀ ਇਹ ਤੋਂ ਹੀ ਸਿੱਖਿਆ ਕਿ ਕਿਵੇਂ ਕਿਤੋਂ ਪਾਸਿਓਂ ਗੁਰੂ ਦਕਸ਼ਨਾ ਲਈ ਆ?
ਭਾਜੀ, ਘਰੇ ਹੀ। ਨਹੀਂ ਨਹੀਂ, ਇਹ ਨਹੀਂ ਸਿਖਾਇਆ ਕੰਮ, ਕਿਉਂਕਿ ਇਹ ਰਹਿੰਦਾ ਹੀ ਖਰਾਬ ਸੀਗਾ, ਜਿਹੜੀ ਗੱਲ ਸੱਚ ਆ।
ਇਹ ਨਹੀਂ ਸਿੱਖਿਆ। ਹਾਂ, ਪਹਿਲਾਂ ਸੱਚੀ ਹੀ ਖਰਾਬ ਰਹਿੰਦਾ ਸੀ।
ਰਹਿੰਦਾ ਸੀ ਭਾਜੀ।
ਤੇ ਫਿਰ ਪਹਿਲਾਂ ਮਿਸਤਰੀ ਤੋਂ ਸਿੱਖ ਸਿੱਖ ਕੇ, ਕਹਿਣ ਦਾ ਮਤਲਬ ਤੂੰ ਦੇਖਦਾ ਰਹਿੰਦਾ ਹੋਏਗਾ।
ਹਾਂ, ਜਦੋਂ ਜਾਣਾ ਕੰਮ ਕਰਾਉਣ ਦੇਖੀ ਜਾਣਾ ਵੀ ਕਿੱਦਾਂ ਕਰਦੇ ਆ।
ਹਾਂ,
ਫੇਰ ਜਦੋਂ ਜਿੱਦਾਂ ਬੈਰਿੰਗ ਜਦੋਂ ਪਾਉਣ ਜਾਂਦੇ ਦੇਖ ਲੈਣਾ ਕਿੱਦਾਂ, ਜਦੋਂ ਅਗਲੀ ਵਾਰ ਟੁੱਟਣਾ ਆਪ ਖੋਲ ਲੈਣਾ ਘਰੇ, ਆਪ ਪਾ ਦੇਣਾ।
ਪਹਿਲਾਂ ਹਾਂ ਇਹ ਸਪੈਂਡਲ ਵੀ ਤੋੜਦਾ ਹੋਊਗਾ।
ਬਹੁਤ ਭਾਜੀ ਤੋੜਦਾ ਸੀ, ਕਿਉਂਕਿ ਫੋਰਡ ਵਾਲਾ ਹਿੱਸਾ ਸੀਗਾ, ਖੱਤੇ 'ਚ ਜਾਂਦੇ ਸਾਰੀ ਸਪੈਂਡਲ ਤੋੜ ਦਿੰਦਾ ਸੀ, ਕਿਉਂਕਿ ਲੈਫਟ ਲਾ ਕੇ ਚੁਕਾਉਣ ਲੱਗਣਾ, ਵੀਡੀਓ ਬਣਾਉਣ ਦੇ ਮਾਰਿਆਂ ਨੇ ਸਪੈਂਡਲ ਟੁੱਟ ਜਾਣਾ।
ਹੂੰ ਹੂੰ
ਟਾਇਰ ਚੌੜੇ ਜੂੜੇ ਪਾਏ ਹੁੰਦੇ ਸੀਗੇ, ਟੁੱਟ ਜਾਣਾ ਨਾਲ ਹੀ।
ਜਦ ਨੂੰ ਟੁੱਟ। ਹੂੰ ਚੌੜੇ ਟਾਇਰਾਂ ਦਾ ਤਾਂ ਸਗੋਂ ਹੀ ਬਹੁਤ ਜਲਦੀ ਤੋੜ ਦੇਣਾ।
ਬਹੁਤ ਜਲਦੀ। ਇਹ ਤੁਹਾਨੂੰ ਪਤਾ ਹੀ ਫੋਰਡ ਤਾਂ ਬੰਨੇ 'ਚ ਕਹਿੰਦੇ ਵੱਜਿਆ ਸਪੈਂਡਲ ਤੋੜ ਦਿੰਦਾ ਪਹਿਲਾ ਹਿੱਸਾ।
ਹਾਂ, ਜਦੇ ਹੀ ਤੋੜ ਦਿੰਦਾ।
ਹਾਂਜੀ, ਜਦ ਹੀ ਤੋੜ ਦਿੰਦਾ।
ਹੂੰ ਵੀਰੇ, ਵੈਸੇ ਤਾਂ ਨਾ ਮੇਰਾ ਸਵਾਲ ਮੈਂ ਕਹਿ ਦਿੰਦਾ ਨਾ ਆਪ ਹੀ ਗਲਤ ਆ, ਇਸ ਟਰੈਕਟਰ ਤੇ ਕਦੇ ਪੈਸੇ ਨਾਪੇ ਤੋਲੇ ਆ ਵੀ ਕਿੰਨੇ ਕੁ ਲੱਗ ਗਏ ਆ ਸ਼ੁਰੂ ਤੋਂ ਪਹਿਲੇ ਇੰਜਨ ਉਂਜਨ ਪਾ ਕੇ?
ਮੈਂ ਤਾਂ ਨਹੀਂ ਇਹ ਗੱਲ ਕਹਿੰਦਾ, ਪਿੰਡ ਦਾ ਹੀ ਕਹਿੰਦੇ ਆ ਕਿ ਕਹਿੰਦੇ
ਇਹ ਤੇ ਤਾਂ ਫਿਰ ਉਹ ਸਹੀ।
ਹੂੰ
ਨਵਾਂ ਉਹਨੇ ਦਾ ਆ ਜਾਣਾ ਸੀ, ਨਵਾਂ ਟਰੈਕਟਰ ਹੋਲੈਂਡ ਘਰੇ ਖੜਾ ਹੋ ਜਾਣਾ ਸੀ, ਜਿੰਨੇ ਤੇ ਤੂੰ ਅੱਜ ਦੇ ਟਾਈਮ 'ਚ ਲਾ ਹਟਿਆ।
ਹਾਲੈਂਡ ਅੱਜ ਦੀ ਰੇਟ 'ਚ ਦਸ ਕੁ ਲੱਖ ਚ ਆ ਨਾ, ਦਸ ਲੱਖ ਰੁਪਈਆ ਤੂੰ ਲਾ ਤਾ।
ਹਾਂਜੀ, ਲੱਗ ਗਿਆ। ਹਾਂ,
ਕਾਹਤੋਂ ਯਾਰ, ਦਿਮਾਗ 'ਚ ਕੀ ਗੱਲ ਆ? ਮਤਲਬ ਕੁਝ ਹੋਊਗਾ ਹਿਸਾਬ ਕਿਤਾਬ ਵੀ ਕਿ ਨਵੇਂ ਤੇ ਆਹ ਕੁਝ ਹੋਣਾ ਨਹੀਂ, ਵੀ ਆਦਤ ਪੈ ਗਈ ਆ।
ਨਹੀਂ ਨਹੀਂ ਭਾਜੀ, ਆਪਾਂ ਨਵੇਂ ਤੇ ਕਿਉਂ ਨਹੀਂ, ਨਵਿਆਂ ਤੇ ਬਹੁਤ ਕੁਝ ਹੋ ਜਾਂਦਾ, ਕੀ ਪਤਾ ਇਹ ਤੋਂ ਵੱਧ ਵੀ ਹੋ ਸਕਦਾ ਉੱਤੇ।
ਹੂੰ ਹਾਂ, ਕੇਮਾ ਕੂਮਾ ਬਹੁਤ ਕੁਛ ਅੱਜ ਕੱਲ੍ਹ ਚੱਲਦਾ।
ਬਹੁਤ ਕੁਝ ਭਾਜੀ ਹੁੰਦਾ, ਕਿਉਂਕਿ ਜਿਹੜੀ ਰਿਐਲਿਟੀ ਆ ਉਹ ਇਹ ਸੋਚੀ ਸੀ ਵੀ ਕਹਿੰਦੇ ਫੋਰਡ ਟਰੈਕਟਰ ਜ਼ੋਰ ਨਹੀਂ ਮਾਰਦੇ।
ਹਾਂ। ਹੂੰ ਹੂੰ
ਮੈਨੂੰ ਇਹ ਸੀਗਾ ਵੀ ਲੋਕੀ ਕਹਿੰਦੇ, ਪਰ ਨਹੀਂ ਵੀ ਫੋਰਡ ਵੀ ਦਿਖਾ ਲੈਣਾ ਜ਼ੋਰ ਮਾਰਦੇ ਹੈਗੇ ਆ।
ਨਹੀਂ ਤੇ ਫਿਰ ਫੋਰਡ ਦਾ ਇੰਜਨ ਤਾਂ ਰਿਹਾ ਨਹੀਂ, ਗੱਲ ਤਾਂ ਇਹ ਹੈ ਨਾ।
ਹੁਣ ਤਾਂ ਪਹਿਲਾਂ ਜਿਹੜਾ ਫੋਰਡ ਦਾ ਸੀ, ਪਹਿਲਾਂ ਤਾਂ ਫੋਰਡ ਦਾ ਸੀ ਇੰਜਣ, ਇੰਜਣ ਤਾਂ ਹੁਣ ਬਦਲਿਆ ਆ, ਪਹਿਲਾਂ ਫੋਰਡ ਹੀ ਚਲਾਇਆ।
ਹਾਂ, ਪਹਿਲਾਂ ਫੋਰਡ ਦਾ। ਹਾਂ, ਜਿਹੜੀ ਆਪਾਂ ਪਹਿਲਾਂ ਵੀਡੀਓ ਸ਼ੂਟ ਕੀਤੀ ਉਹਦੇ ਚ ਫੋਰਡ ਦਾ ਇੰਜਨ ਸੀ ਨਾ, ਉਹ ਸੱਤ ਹਜ਼ਾਰ ਫੋਰਡ ਦਾ ਸੀ ਨਾ ਇਹ।
ਹਾਂ ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਉਹ ਸੀਗਾ ਤਾਂ ਇਹਦਾ ਹੀ, ਉਦੋਂ ਐਵੇਂ ਲਹਿਰਾਂ ਲਹਿਰਾਂ 'ਚ ਲੱਗੇ ਰਹਿੰਦੇ ਹੁੰਦੇ ਸੀਗੇ। ਉਹ ਉਹਦੇ ਬੋਰ ਵੱਡੇ ਕੀਤੇ, ਪੈਸਟਮ ਆਪਣੇ ਕੋਲ ਹਜੇ ਵੀ ਪਏ ਆ, ਪੈਸਟਮ ਨਹੀਂ ਪਰ ਆਪਾਂ ਦਿੱਤੇ ਨਾਲ ਬਲਾਕ ਬਲੂਕ ਦੇ ਦੇਣਾ, ਕਿਉਂਕਿ ਭਾਜੀ ਪੈਸਟਮ ਆਪ ਪਾਏ ਸੀਗੇ, ਬੰਦਾ ਵੇਚ ਸਕਦਾ ਪੈਸਟਮ, ਉਹ ਵਿਕ ਜਾਣੇ ਕੰਮ ਭਾਜੀ, ਕਿਉਂਕਿ ਆਪ ਬਣਵਾਏ ਹੋਏ ਆ ਪੈਸਟਮ।
ਅੱਛਾ, ਓਕੇ, ਬਾਕੀ ਦੇਤਾ। ਅੱਛਾ, ਉਹ ਪਿਸਟਨ ਕੰਮ ਆ ਜਾਣਗੇ।
ਬੋਰ ਬਹੁਤ ਵੱਡਾ ਕੀਤਾ ਸੀ ਇਹਦਾ, ਕਿਉਂਕਿ ਐਡਾ ਭਾਜੀ ਪੈਸਟਮ ਆ, ਉਹ ਸੰਦੂਕ 'ਚ ਹੀ ਪਿਆ ਆ
ਓਕੇ। ਉਦੋਂ ਵੀ ਯਾਰ ਜਿਵੇਂ ਹੁਣ ਆਪਾਂ ਜਗਾੜੂ ਟਰੈਕਟਰ ਤਿਆਰ ਕਰਦੇ ਹਾਂ, ਇਹ ਵੀ ਜਗਾੜੂ ਆ, ਇਹਨਾਂ ਦੀ ਐਚ ਪੀ ਦਾ ਆਪਾਂ ਆਈਡੀਆ ਲਾ ਸਕਦੇ ਹਾਂ ਕਿੰਨੇ ਕੁ ਹੋ ਜਾਂਦੇ ਆ ਕਿ ਨਹੀਂ, ਸਸਪੈਂਸ ਜਾਈਏ?
ਭਾਜੀ। ਚਲੋ ਉਦਾਂ ਦੱਸ ਦਿੰਦੇ, ਪਰਲੇ ਬੰਨੇ ਪਲੇਟ ਵੀ ਲੱਗੀ ਆ, ਇਸ ਟਾਈਮ ਤਾਂ ਮੈਨੂੰ ਲੱਗਦਾ ਨਹੀਂ ਦਿਖਣੀ।
ਹੂੰ
ਉਹਦੇ ਉੱਤੇ ਮੇਰੇ ਖਿਆਲ ਨਾਲ ਇੱਕ ਸੌ ਚਾਲੀ ਇੱਕ ਸੌ ਸੱਠ ਐਚ ਪੀ ਲਿਖੀ ਹੋਈ ਆ ਪਲੇਟ ਤੇ ਭਾਜੀ ਲਿਖੀ ਆ।
ਪਲੇਟ ਤੇ ਇਹਦੇ ਵੀ ਇੱਕ ਸੌ ਸੱਠ ਜਾਂ ਚਾਲੀ
ਹਾਂਜੀ, ਇੱਕ ਸੌ ਸੱਠ ਤੋਂ ਚਾਲੀ ਦੇ ਵਿੱਚ ਵਿੱਚ ਲਿਖੀ ਹੋਈ ਹੈ ਤੇ ਐਚ ਪੀ। ਇਹਦਾ ਪੰਪ ਵੀ ਰਾਈਟ ਸਾਈਡ ਆ।
ਯਾਰ। ਹਾਂ, ਦੂਜੇ ਇੱਧਰ ਹੁੰਦੇ ਆ।
ਹਾਂ, ਇੱਧਰ ਹੁੰਦੇ ਆ, ਇਹਦਾ ਪੰਪ ਵੀ ਰਾਈਟ ਸਾਈਡ ਆ। ਇਹ ਮੈਨੂੰ ਤਾਂ ਨਹੀਂ ਪਤਾ, ਆਪਾਂ ਨੂੰ ਹੀਰੋ ਭਰਾ ਨੇ ਦੱਸਿਆ ਸੀ, ਕਹਿੰਦਾ ਇੰਪੋਰਟਡ ਇੰਜਨ ਕੁਛ ਇੱਦਾਂ ਹੁੰਦੇ ਆ।
ਹੁਣ ਇਹ ਇੰਜਣ ਓਕੇ, ਵੀ ਇੰਪੋਰਟਡ ਆਵੇ ਕੋਈ ਰੇਅਰ ਆ।
ਹਾਂ ਹਾਂ, ਲੈਫਟ ਸਾਈਡ, ਲੈਫਟ ਸਾਈਡ ਇਹਦਾ ਪੰਪ ਆ।
ਓਕੇ, ਰੇਅਰ ਆ ਕਹਿਣ ਦਾ ਮਤਲਬ।
ਹਾਂਜੀ, ਰੇਅਰ ਇੰਜਨ ਆ ਇਹ।
ਤੇ ਮਿਲਿਆ ਕਿਵੇਂ ਫਿਰ?
ਇਹ ਮਿਲਿਆ ਭਾਜੀ ਮੋਗਿਓਂ ਹੀ ਲਿਆ, ਜਿੱਦਾਂ ਲਾ ਲਓ ਵੀ ਇੰਜਨ ਬਹੁਤ ਟਾਈਮ ਦਾ ਦੇਖਿਆ ਹੋਇਆ ਸੀਗਾ ਇਹ, ਤੇ ਸਲਾਹ ਹਟ ਗਈ ਸੀ ਤਿੰਨ ਕੁ ਮਹੀਨੇ, ਇੱਦਾਂ ਹੀ ਸਲਾਹ ਰੁਕੀ ਰਹੀ।
ਅੱਛਾ। ਹੂੰ ਹੂੰ
ਫਿਰ ਮੁੜ ਕੇ ਇਹਦਾ ਜਿਹੜਾ ਪਹਿਲਾ ਇੰਜਨ ਸੀਗਾ ਉਹ 'ਚ ਭਾਜੀ ਕੋਈ ਖੰਡ ਪਾ ਗਿਆ ਸੀ, ਫੇਰ ਜਦੋਂ ਫਿਰ ਲੈਣਾ ਹੈ ਨਹੀਂ ਸੀ ਇੰਜਨ, ਜਦੋਂ ਅਸੀਂ ਖੋਲਿਆ ਅਸੀਂ ਕਿਹਾ ਚੱਲ ਰਿੰਗ ਖੰਡ ਪਾਈ ਆ, ਰਿੰਗ ਰੁੰਗ ਪਾ ਦਿੰਦੇ, ਵੱਢੇ ਗਏ।
ਹੂੰ ਬਹੁਤ ਮਾੜੀ ਗੱਲ ਹੈ ਯਾਰ। ਹੂੰ।
ਉਹ ਭਾਜੀ ਕੇਮ ਵੀ ਵੱਢੀ ਗਈ, ਕਰੈਂਕ ਵੀ ਵੱਢੀ, ਕੈ- ਕਰੈਂਕ ਵੀ ਵੱਢੀ ਗਈ।
ਉਹਨੇ ਸਾਰਾ ਕੁਝ ਚੱਕਦਾ। ਹੂੰ।
ਫਿਰ ਜਿੱਦਾਂ ਇਹਨੇ ਵੱਡੇ ਭਰਾ ਨੇ ਸਲਾਹ ਕੀਤੀ ਵੀ ਕਹਿੰਦਾ ਜਿਹੜਾ ਆਪਾਂ ਇੱਥੇ ਪੈਸੇ ਲਾਉਣੇ ਆਨੇ ਵੀ ਅੱਜ ਤੱਕ ਲਾਉਂਦੇ ਹੀ ਆਏ ਆ, ਘੱਟੋ ਘੱਟ ਅੱਠ ਨੌ ਸਾਲ ਹੋ ਗਏ ਉਹ ਇੰਜਣ ਤੇ ਪੈਸੇ ਲਾ ਲਾ ਕੇ ਦੇਖ ਲਏ।
ਹੂੰ। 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 ਹੂੰ।
ਪਿਛਲੇ ਸਾਲ ਹੋਲੇ ਮਹੱਲੇ ਤੇ ਬਣਾਇਆ ਸੀਗਾ ਟਰੈਕਟਰ, ਵੀ ਚਲੋ ਵੀ ਇਦਾਂ ਕਹਿੰਦੇ ਲੈ ਐਤਕੀ ਪੈਸੇ ਲੱਗ ਗਏ, ਹੁਣ ਲੋੜ ਨਹੀਂ।
ਹੂੰ। ਹੂੰ। ਹੂੰ।
ਤੇ ਫੇਰ ਉਹੀ ਕੰਮ ਹੋ ਗਿਆ, ਹਾਂ ਬਾਈ ਹੁਣ ਲੋੜ ਨਹੀਂ।
ਆਹੋ, ਆਪਾਂ ਤਾਂ ਐਂ ਤਿਆਰ ਕਰਦੇ ਆਂ ਵੀ ਹੁਣ ਇੱਕ ਵਾਰੀ। ਹਾਂ।
ਉਹ ਫਿਰ ਅਸੀਂ ਇਹ ਸਲਾਹ ਕੀਤੀ ਸੀ ਕਿ ਵੀ ਤਿੰਨ ਸਿਲੰਡਰ ਦਾ ਫੇਰ ਤਿੰਨ ਸਿਲੰਡਰ, ਚਲੋ ਐਤਕੀ ਡਿਫਰੈਂਟ ਜਿਹੀ ਚੀਜ਼ ਕਰਕੇ ਦੇਖ ਲੈਂਦੇ ਆ।
ਹੂੰ। ਹੂੰ।
ਉਹ ਫੇਰ ਅਸੀਂ ਦੋਨਾਂ ਨੇ ਭਰਾਵਾਂ ਨੇ ਸਲਾਹ ਕਰਕੇ ਆ ਇੰਜਨ ਫਿਰ ਲਿਆਂਦਾ। ਇਹ ਹਿਸਾਬ ਕਿਤਾਬ ਕੀਤਾ।
ਇਹਦੇ ਵਾਸਤੇ ਪਲੇਟ ਪਲੂਟ ਸਪੈਸ਼ਲੀ ਬਣਾਉਣੀ ਪਈ ਵੀਰੇ?
ਭਾਜੀ ਪਲੇਟਾਂ ਸਿਰ ਤੇ ਹੀ ਆ ਇੰਜਨ ਟਿਕਿਆ।
ਮੈਂ ਦੇਖਦਾ ਪਿਆ ਆਹ ਵਾਲਾ ਸਿਸਟਮ ਬੜਾ ਤਕੜਾ ਜੁਗਾੜ ਆ ਸਿਸਟਮ।
ਭਾਜੀ ਬਹੁਤ ਤਕੜਾ, ਸਾਰੀਆਂ ਪਲੇਟਾਂ ਆ। ਉਹ ਪਿੱਛ
ਇਹ ਇੰਜਨ ਇੰਨਾ ਹੈਵੀ ਆ ਵੀ ਇਹਨੂੰ ਇੰਨਾ ਹੈਵੀ ਸਾਰਾ ਕੁਝ ਲਾਉਣਾ ਪਿਆ।
ਭਾਜੀ ਲਾਉਣੀਆਂ ਪਈਆਂ ਪਲੇਟਾਂ, ਕਿਉਂਕਿ ਇਹ ਕਿਹੜਾ ਟਰੈਕਟਰ ਦਾ ਇੰਜਨ ਹੈ ਕਿਸੇ ਦਾ।
ਬਹੁਤ ਤਕੜਾ ਯਾਰ, ਆਹ ਦੇਖ ਤੁਸੀਂ, ਮੈਂ ਕਹਿੰਦਾ ਇੰਨਾ ਤਕੜਾ ਤਾਂ ਪਿਛਲਾ ਸਿਸਟਮ ਨਹੀਂ ਜਿੰਨੀ ਤਕੜੀ ਪਲੇਟ ਲਾਈ ਫਿਰਦਾ ਪਤੰਦਰ।
ਹਾਂਜੀ ਹਾਂਜੀ, ਕਿਉਂਕਿ ਇਹ ਪਲੇਟਾਂ ਵੀ ਇਹ ਟਰੈਕਟਰ ਦਾ ਇੰਜਨ ਤਾਂ ਹੈ ਨਹੀਂਗਾ ਭਾਜੀ।
ਹੂੰ। ਹੁਣ ਤੂੰ ਦੱਸਣਾ ਨਹੀਂਗਾ ਵੀ ਕਿਹਦਾ।
ਜਾਂ ਉਹ ਆਪਾਂ ਦੱਸਣਾ ਨਹੀਂਗਾ।
ਇਹ ਇੰਜਣ ਭਾਜੀ ਜਿੱਦਾਂ ਥੱਲੇ ਰੱਖਣ ਵਾਲੇ ਆਉਂਦੇ ਆ ਇਹ, ਜਿੱਦਾਂ ਇਹਦੇ ਥੱਲੇ ਲੱਗੇ ਆ ਨਟ ਜਿੱਦਾਂ,
ਹਾਂ, ਜਿੱਦਾਂ ਥੱਲੇ ਜਿੱਦਾਂ ਹੁੰਦੇ ਨੇ ਗਾਡਰਾਂ ਤੇ ਟਿਕੇ ਹੁੰਦੇ ਆ,
ਓਕੇ।
ਉਹ ਉਹਨਾਂ ਤੇ ਹੁੰਦੇ ਆ ਇਹ, ਜਿੱਦਾਂ ਜਿੱਦਾਂ ਖੜੇ ਇੰਜਣ
ਇਹ ਉਹਨਾਂ ਤੇ ਟਿਕੇ ਹੁੰਦੇ, ਜਿੱਦਾਂ ਇੱਕ ਥਾਂ ਤੇ ਖੜੇ ਹੋਏ ਇੰਜਨ ਜਿਹੜੇ ਖੜੇ ਰਹਿੰਦੇ ਸਾਰੀ ਲਾਈਫ ਹੀ।
ਜਨਰੇਟਰ ਜਨਰੇਟਰ ਲਈ
ਬਾ ਐ ਲਾ ਲਓ, ਮਸ਼ੀਨਾਂ ਦੇ ਲਾ ਲਓ,
ਜਾਂ ਜਨਰੇਟਰ ਲਈ ਲਾ ਲਓ। ਹਾਂ, ਜਾਂ
ਕਿਤੇ ਲਾ ਲਓ,
ਕੋਹ ਲਾ ਲਓ,
ਜਿੱਦਾਂ ਹੁਣ ਲਾ ਲਾ ਕੰਬਾਈਨ ਤੇ ਵੀ ਹੁੰਦਾ ਆ।
ਮੂੰਹ ਤਾਂ ਕਢਾ ਲੈਣਾ ਆਪਾਂ ਕੋਈ ਨਾ ਕੁਛ।
ਉਹ ਨਹੀਂ ਨਿਕਲਣਾ। ਕੀਤਾ ਭਾਜੀ ਅਸੀਂ ਦੋਨਾਂ ਭਰਾਵਾਂ ਨੇ ਘਰੇ ਫਿੱਟ।
ਇਹ ਵੀ ਘਰੇ?
ਭਾਜੀ ਘਰੇ।
ਘਰੇ ਕੀਤਾ ਬਾਈ।
ਪਹਿਲੇ ਟਰੈਕਟਰ ਨੂੰ ਵੀ ਆਪ ਹੀ ਕਰਦੇ ਸੀਗੇ? ਨਾ ਨਾ, ਤੂੰ ਇੱਧਰ ਰਹਿ, ਮੈਂ ਤਾਂ ਤੈਨੂੰ ਕਹਿੰਦਾ ਵੀ ਪਿੱਛੇ ਟਰੈਕਟਰ ਆ ਜਾਊ, ਕਿਉਂਕਿ ਅੱਗੇ ਵੀ ਵੀਡੀਓ 'ਚ ਆਪਾਂ ਗੱਲ ਇੱਧਰ ਐਸ ਟਰੈਕਟਰ ਦੀ ਕਰਦੇ ਆ ਤੇ ਉਹ ਕੰਮ ਗਲਤ ਹੋ ਜਾਣਾ।
ਜਿਹੜਾ ਪਹਿਲਾਂ ਸੀਗਾ।
ਇੱਥੇ ਆ ਜਾ।
ਇੱਥੇ ਇੱਧਰ ਹੀ ਆਇਓ ਤੁਸੀਂ, ਇੱਥੇ ਐ ਨੂੰ ਆਇਓ ਭਾਜੀ, ਇੱਧਰ ਨੂੰ ਆਇਓ, ਇੱਥੇ
ਆਉਂਦਾ ਆ ਟਰੈਕਟਰ ਆਉਂਦਾ ਨਾ। ਹਾਂ, ਆਪਾਂ ਇਹਨੂੰ ਆ ਜਾਓ ਯਾਰ।
ਚਲੋ ਕੋਈ ਨਹੀਂ, ਇੱਧਰ
ਆਵੇ।
ਸਹੀ ਗੱਲ ਆ, ਆਪਾਂ ਗੱਲ ਕਿਸੇ ਟਰੈਕਟਰ ਦੀ ਕਰਦੇ ਆ, ਹੁੰਦੇ ਆਪਾਂ ਕਿਤੇ ਆ।
ਨੂੰ ਆ ਜਾਓ।
ਨਹੀਂ, ਪਹਿਲੇ ਟਰੈਕਟਰ ਦਾ ਵੀ ਆਪ ਹੀ ਕਰਦੇ ਸੀਗੇ?
ਜਿਹੜਾ ਚ ਪਹਿਲਾ ਇੰਜਨ ਸੀ ਉਹਦਾ ਪਹਿਲਾਂ ਦਾ ਕਰਾਇਆ ਸੀਗਾ, ਤੇ ਮੁੜ ਕੇ ਫੇਰ ਹੌਲੀ ਹੌਲੀ ਪਹਿਲਾਂ ਤਾਂ ਆਪ ਹੀ ਕਰਦੇ ਰਹੇ, ਬਸ ਇੱਕ ਵਾਰੀ ਇੰਜਨ ਕਰਵਾਇਆ ਸੀ ਆਪਾਂ, ਬਾਅਦ ਚੋਂ ਆਪ ਹੀ ਕਰਦੇ ਰਹੇ ਸੀ।
ਹੂੰ। ਓਕੇ। ਇੱਕ ਵਾਰੀ ਕਰੋ, ਬਾਅਦ ਚ ਤੁਸੀਂ ਆਪ ਹੀ ਸਰ। ਇਹਦੇ ਲਿਫਟ ਲੁਫਟ ਦਾ ਵੀ ਵੀਰੇ ਤੂੰ ਘਰੇ ਹੀ ਕਰੇਗਾ?
ਲੈਫਟ ਭਾਜੀ ਪਹਿਲਾਂ ਹੀ ਇਹਦੀ ਵੱਡੀ ਰੱਖੀ, ਪੈਂਹਠ ਵਾਲਾ ਡਿਸਟ੍ਰੀਬਿਊਟਰ ਲਾਇਆ ਆ।
ਓਕੇ।
ਬਹੁਤ ਟਾਈਮ ਦਾ ਉਹ ਲਾ ਲਓ ਕਿ ਦੋ ਹਜ਼ਾਰ ਅਠਾਰਾਂ ਸਤਾਰਾਂ ਦਾ ਹੀ ਲੱਗਿਆ ਹੋਇਆ ਡਿਸਟ੍ਰੀਬਿਊਟਰ ਦਾ ਨਾ।
ਤੇ ਵਧੀਆ ਉਹ ਵਰਕਿੰਗ ਕਰਦਾ?
ਅੱਜ ਤੱਕ ਭਾਜੀ ਕੰਪਲੀਟ ਨਹੀਂ ਆਈ, ਖੋਲੀ ਨਹੀਂ ਲੈਫਟ, ਯਾਨੀ ਕਿ ਉੱਦਾਂ ਗਰਾਰੀਆਂ ਗਰੂਰੀਆਂ ਪਾਉਣ ਲੱਗੇ ਖੋਲਣੀ ਪੈ ਜਾਂਦੀ ਆ, ਵੈਸੇ ਰਿਪੇਅਰ ਨਹੀਂ ਕੋਈ ਨਿਕਲੀ ਉਹਦੀ।
ਉਹਨੇ ਹਾਂ, ਪਿਛਲੇ ਹਿੱਸੇ ਨੇ ਜਦੋਂ ਦਾ ਤੁਸੀਂ ਧਰਿਆ ਵੀ ਕੋਈ ਰਿਪੇਅਰ ਕੱਢੀ ਨਹੀਂ?
ਜਿੱਦਾਂ ਉਹ ਦੂਜਾ ਟਾਪਾ ਜਿਹੜਾ ਵਿੱਚ ਡਿਸਟ੍ਰੀਬਿਊਟਰ, ਨਹੀਂ ਭਾਜੀ ਉਦੋਂ ਦੀ ਨਹੀਂ ਕੱਢੀ, ਜੈਨੂਅਨ ਨਵਾਂ ਹੀ ਲੈ ਕੇ ਲਾਇਆ ਸੀ ਉਹਦਾ, ਨਵੇਂ ਨੇ ਕੀ ਰਿਪੇਅਰ ਕੱਢਣੀ ਆ।
ਹੂੰ ਹੂੰ ਉਹਨੇ ਨਹੀਂ ਕਰੀ। ਹਾਂ, ਜੈਨੂਅਨ ਸ਼ਬਦ ਤਾਂ ਆਪਾਂ ਪੇਟ ਉਹ ਲਿਖਾ ਲੈਣਾ ਨਾ ਵੀ ਇਹ ਸਾਡਾ, ਜੇ ਕਿਸੇ ਨੇ ਲਿਖ ਭਾਈ ਵਿੱਚ ਯੂਜ਼ ਕੀਤਾ ਉਹ ਕਾਪੀਰਾਈਟ ਆ ਜਾਣਾ।
ਹਾਂ ਸਾਡਾ ਆ ਕਾਪੀਰਾਈਟ ਆ ਜਾਣਾ।
ਨਹੀਂ, ਉਹਨਾਂ ਉਹਦੇ ਕਿਤੇ ਹੁਣ ਫੋਰਡ ਵਾਲੇ ਨਾ ਆ ਜਾਣ, ਉਹ ਕਹਿਣ ਵੀ ਇਹ ਕਦੋਂ ਬਣਾਤਾ ਸੀ।
ਹਾਂ, ਇਹ ਵਾ ਜੈਨੂਅਨ ਵਾ ਸਾਡਾ, ਸਿੱਧੀ ਜੀ ਗੱਲ ਆ।
ਉਹ ਹੈਗਾ ਆਪਣਾ ਵੀ ਘਰ ਦਾ ਫੋੜ ਹੀ ਆ, ਮਾਮੇ ਦੇ ਮੁੰਡੇ ਦਾ ਆਪਣੇ ਦਾ ਭਾਈ ਨਾਲ ਹੀ ਖੜਾ ਉਹ।
ਹਾਂ, ਕਾਲਾ ਫੋੜ।
ਹਾਂਜੀ, ਕਾਲਾ ਫੋੜ।
ਹੂੰ।
ਉਹਦੇ ਨਾਲ ਤੁਸੀਂ ਦੇਖ ਹੀ ਸਕਦੇ ਆ ਹੱਥੋਂ ਲੈ ਕੇ ਉਹ ਚੀਜ਼ ਟਾਇਰਾਂ 'ਚ ਗੈਪ ਦਾ।
ਇਹ ਤਾਂ ਲੰਬਾ ਹੀ ਬਹੁਤ ਆ ਯਾਰ, ਇਹ ਤਾਂ ਬਹੁਤ ਜ਼ਿਆਦਾ ਲੰਬਾ ਟਰੈਕਟਰ ਆ ਯਾਰ।
ਉਹ ਜਿੰਨਿਆਂ ਨੇ ਫੋਟੋਆਂ ਫੋਟੋਆਂ ਜਿੱਦਾਂ
ਇਹ ਹੁਣ ਦੌੜਨ ਵਾਸਤੇ ਬਣਾ ਰਹੇ ਹੋ?
ਸਪੈਸ਼ਲ ਦੌੜਨ ਵਾਸਤੇ ਭਾਜੀ, ਦੌੜਨ ਵਾਸਤੇ ਵੀ।
ਸਪੈਸ਼ਲ ਦੌੜਨ ਵਾਸਤੇ।
ਉੱਦਾਂ ਜਿਹੜੀ ਚੀਜ਼ ਸੋਚੀ ਆ, ਟਰਾਲੀਆਂ ਮੁਕਾਬਲਿਆਂ 'ਤੇ ਚੱਲਣ ਤਾਂ ਨਹੀਂ ਹੈ ਟਰੈਕਟਰ ਦੇ ਨਾਲ, ਆਪਾਂ ਨੂੰ ਪਤਾ ਆ।
ਹੂੰ ਹੂੰ
ਸਪੇਸਰ ਵਾਲਾ ਇੰਜਨ ਨਹੀਂ ਚੱਲਣ ਦਿੰਦੇ ਹੈਗੇ।
ਅੱਛਾ, ਉੱਥੇ ਨਹੀਂ ਚੱਲਣ ਦਿੰਦੇ
ਨਹੀਂ ਭਾਈ ਚੱਲਣ ਦਿੰਦੇ, ਪਰ ਸ਼ੋਅ ਮੈਚ ਜ਼ਰੂਰ ਲਾਵਾਂਗੇ।
ਸ਼ੋਅ।
ਤਵੀਆਂ ਤੇ ਵੀ ਲਾਵਾਂਗੇ ਸ਼ੋਅ ਮੈਚ ਇਹਦਾ, ਤੇ ਟਰਾਲੀ ਤੇ ਵੀ ਲਾਵਾਂਗੇ, ਤੇ ਟੋਚਨਾਂ ਤੇ ਵੀ ਲਾਵਾਂਗੇ।
ਹਾਂ,
ਆਪਣੇ ਮਾਰਚ 'ਚ ਮੇਲਾ ਲਿੱਤਰਾਂ, ਲਿੱਤਰਾਂ ਭਾਜੀ ਟੋਚਨਾਂ ਤੇ ਹੀ ਲਾਉਣਾ, ਅਗਲੇ ਮਹੀਨੇ ਮੇਲਾ ਆ, ਟੋਚਨਾਂ ਤੇ ਹੀ ਲਾਉਣਾ।
ਸਾਰਾ ਕੁਝ ਹੀ ਕਰੂ। ਹੂੰ ਹੂੰ ਖੇਤੀ ਕਰੂਗਾ
ਖੇਤੀ ਭਾਜੀ ਕਰੂਗਾ ਕਿਉਂ
ਵੀ ਗੇਅਰਾਂ ਦੀਆਂ ਸਪੀਡਾਂ ਜਿਵੇਂ ਤੁਸੀਂ ਹੁਣ ਕਹਿੰਦੇ ਦੌੜਨ ਵਾਸਤੇ, ਦੋਵੇਂ ਕੰਮ ਇਕੱਠੇ ਕਿਵੇਂ ਕਰੂਗਾ ਵੀਰੇ?
ਭਾਜੀ? ਲੋ ਗੇਅਰ 'ਚ
ਰੂਟਾਵੀਟਰ ਨਹੀਂ ਇੱਕ ਚਲਾਊਗਾ।
ਇੱਕ ਰੂਟਾਵੀਟਰ ਨਹੀਂ ਚਲਾਉਣਾ,
ਅੱਛਾ, ਬਾਕੀ ਸਾਰੇ ਕੰਮ ਕਰੂਗਾ,
ਸਾਰੇ ਕੰਮ
ਬਾਕੀ ਸਾਰੇ ਕੰਮ ਕਰੂਗਾ।
ਵੀ ਟਰਾਲੀ ਟਰੂਲੀ ਕੱਢਣੀ ਸਭ ਕੁਝ ਕਰੂਗਾ।
ਹਾਂਜੀ ਹਾਂਜੀ, ਸਭ ਕੁਛ, ਕਿਉਂਕਿ ਪਹਿਲਾਂ
ਤੇ ਯਾਰ ਵੀਰੇ
ਹੋ ਸਕਦਾ ਉਹ ਵੀ ਅਸੀਂ ਸਪੈਸ਼ਲ ਗੇਅਰ ਕੋਈ ਲਾ ਦਈਏ ਲੋ ਸਪੀਡ ਕਰਨ ਨੂੰ, ਬਣਦੀ ਆ ਸਲਾਹ।
ਹਾਂ ਉਹ ਵੀ ਸ਼ਾਇਦ ਸਲਾਹ ਚੱਲਦੀ ਆ।
ਝੋਟਾ ਤੇ ਗੈਂਡਾ
ਹਾਂ, ਬਸ ਉਹ
ਹਾਂ ਬਸ ਝੋਟਾ ਦੇ ਗੈਂਡਾ ਜਿਹਨੂੰ ਕਹਿ ਦਿੰਦੇ ਅੱਜ ਕੱਲ੍ਹ।
ਹਨਾ, ਉਹ ਹਿਸਾਬ ਦਾ।
ਹਾਂਜੀ ਹਾਂਜੀ, ਲੋਹ ਕਰ ਦਿੰਦੇ।
ਹਾਂ ਵੀਰੇ, ਜਿਵੇਂ ਹੁਣ ਇੰਜਣ ਇੰਨਾ ਸੋਲਿਡ ਆ, ਇੱਕ ਸੌ ਸੱਠ ਐਚ ਪੀ ਆਪਾਂ ਕਹਿ ਦਿੰਦੇ ਆ, ਤੇ ਪਿਛਲਾ ਹਿੱਸਾ ਚਾਲ ਚੱਲੂ?
ਹਾਂਜੀ ਕਹਿ ਰਹੇ ਆ ਭਾਜੀ, ਉਹ ਵੀ ਚੇਂਜ ਆ।
ਚੇਂਜ ਹੈ ਭਾਜੀ, ਪਿਛਲਾ ਹਿੱਸਾ ਵੀ ਚੇਂਜ, ਗੇਅਰ ਵੀ ਚੇਂਜ ਆ।
ਨਹੀਂ, ਪਿਛਲਾ ਹਿੱਸਾ ਇੱਕ ਸੌ ਸੱਠ ਐਚ ਪੀ ਤਾਂ ਆਪਣੇ ਪੰਜਾਬ 'ਚ ਕੋਈ ਟਰੈਕਟਰ ਹੀ ਹੈ ਨਹੀਂ ਗਾ। ਮੈਂ ਤਾਂ ਗੱਲ ਕਰਦਾ ਵੀ ਇਹ ਚੱਲੂਗਾ।
ਆਪਣੇ ਇੰਜਣ ਵੀ ਕਿਹੜਾ, ਇੰਜਣ ਵੀ ਕਿਹੜਾ ਟਰੈਕਟਰ ਦਾ ਇਹ।
ਮੈਂ ਸਮਝ ਗਿਆ ਉਹ ਤਾਂ ਗੱਲ।
ਇਹ ਭਾਜੀ ਪਤਾ ਕਿੱਦਾਂ, ਖੇਤੀ 'ਚ ਦੇਖਾਂਗੇ ਸ਼ਾਇਦ ਤੰਗੀ ਆ ਸਕਦੀ, ਭੱਜਣ ਨੂੰ ਤਾਂ ਕਾਮਯਾਬ ਆ।
ਹੂੰ
ਬਾਕੀ
ਭੱਜਣ ਨੂੰ ਤਾਂ ਤੁਹਾਨੂੰ ਪਤਾ,
ਹਾਂ, ਭੱਜਣ ਤੇ ਲੋੜ ਨਹੀਂ ਪੈਣਾ।
ਟਾਇਰ
ਹਾਂ ਭੱਜਣ ਦੇ ਲੋੜ ਨਹੀਂ ਪੈਣਾ।
ਹਾਂ ਹਾਂ
ਟਾਇਰ ਵੀ ਛੋਟੇ ਰੱਖਾਂਗੇ ਇਹਨੂੰ, ਜੇ
ਟਾਇਰ ਵੀ ਛੋਟੇ ਰੱਖਾਂਗੇ
ਹਾਂ, ਵੱਡਿਆਂ ਤੇ ਦਿੱਕਤ ਆਊ।
ਹਿੱਸੇ ਤੇ ਹਿੱਸੇ ਤੇ ਜ਼ੋਰ ਨਾ ਪਵੇ, ਸਲਿੱਪਿੰਗ ਕਰ ਲਵੇ,
ਵੱਡਿਆਂ ਦੇ,
ਤੇ ਵੀਰੇ ਫਿਰ ਹੁਣ ਐਡਾ ਇੰਜਣ ਆ,
ਉਹਦਾ ਨਹੀਂ ਕੋਈ ਚੱਕਰ।
ਕਿਉਂਕਿ ਜੇ ਤਾਂ ਖੇਤੀ 'ਚ ਟੁੱਟਿਆ, ਹੁਣ ਇਹ 'ਚ ਸ਼ਾਫਟ ਵੱਡੀ ਆ, ਤੇ ਜਿਹੜੀ ਫੋਰਡ ਵਾਲੀ ਆਉਂਦੀ ਓਰੀਜਨਲ ਸ਼ਾਫਟ, ਉਹ ਪਾਵਾਂ ਗੇੜੇ ਘੱਟ ਜਾਣੇ ਮਗਰੋਂ, ਉਹ ਗੇਅਰ ਨੇ ਉਹੀ ਉਸ ਹਿਸਾਬ ਕਿਤਾਬ ਹੌਲੀ ਹੋ ਜਾਣਾ।
ਕਲੱਚ ਪਲੇਟ। ਹਾਂ। ਹੂੰ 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 ਤੇ ਵੀਰੇ ਕਲੱਚ ਪਲੇਟ
ਕਲੱਚ ਪਲੇਟ ਭਾਜੀ ਆਪ ਤਿਆਰ ਕਰੋ ਬਾਈ, ਆਪ ਤਿਆਰ ਕਰਾਈ ਆਪਣੇ।
ਉਹ ਆਪ ਤਿਆਰ ਕਰਾਈ, ਕਿਉਂਕਿ ਓਰੀਜਨਲ ਤਾਂ ਮੈਨੂੰ ਲੱਗਦਾ ਕਿਸੇ ਦੀ ਵੀ ਨਹੀਂ ਟਿਕਣੀ ਹੈ ਨਾ।
ਨਹੀਂ ਭਾਜੀ ਟਿਕਣੀ ਟਿਕਣੀ ਨਹੀਂ।
ਟਿਕਣੀ ਨਹੀਂ ਭਾਜੀ।
ਹੂੰ
ਜਿੱਦਾਂ ਗਏ ਤਾਂ ਕਲੱਚ ਪਲੇਟ, ਕਲੱਚ ਪਲੇਟ ਲੈਣ ਗਏ ਸੀਗੇ, ਉੱਥੇ ਸੀਗੇ ਆਪਣੇ ਤਵੀਆਂ ਵਾਲੇ ਭਾਜੀ ਬੈਠੇ ਸੀਗੇ, ਤੇ ਉਹ ਕਹਿੰਦੇ ਵੀ ਇੱਦਾਂ ਰੱਖਤਾ ਇੰਜਣ।
ਹੂੰ ਹੂੰ ਹੂੰ
ਮੈਂ ਕਿਹਾ ਰੱਖਤਾ ਭਾਜੀ। ਉਹ ਕਹਿੰਦੇ ਵੀ ਕਲੱਚ ਕਿਹੜਾ ਲਾਉਣ ਲੱਗਾ? ਮੈਂ ਕਿਹਾ ਭਾਜੀ ਆਹ ਕਲੱਚ ਪਲੇਟ ਲੈਣ ਆਇਆ।
ਹੂੰ
ਕਹਿੰਦਾ ਤੇਰਾ ਕਲੱਚ ਨਹੀਂ ਟਿਕਣਾ, ਫੇਰ ਟਰੈਕਟਰ ਖੋਲ੍ਹੇਗਾ ਵੀ।
ਹੂੰ
ਕਹਿੰਦੇ ਕਲੱਚ ਤਿਆਰ ਕਰਾ। ਉਹ ਫਿਰ ਭਾਜੀ ਨੇ ਆਪਾਂ ਨੂੰ ਕਲੱਚ ਤਿਆਰ ਕਰਾ ਕੇ ਦਿੱਤਾ।
ਆਪਣੇ ਹੋ ਜਾਂਦੀ ਆ ਤਿਆਰ ਕਲੱਚ ਪਲੇਟਾਂ?
ਹੁਸ਼ਿਆਰਪੁਰ ਭਾਜੀ ਜਿੱਦਾਂ ਦੀ ਮਰਜ਼ੀ ਗੱਲ ਹੁੰਦੀ ਆ ਟਰੈਕਟਰ ਦੇ, ਉਹਨਾਂ ਕੋਲ ਹੀ ਆਪਾਂ ਉੱਥੋਂ ਜਿਹੜਾ ਜਿੰਨ ਥੋ ਕਰਾਉਂਦੇ ਆ ਉੱਥੇ ਹੀ ਆਪਾਂ ਕਰਾਈ ਆ।
ਓਕੇ। ਹੂੰ ਬਾਹਰ ਅੰਦਰ ਫਿਰਦੇ ਆ ਯਾਰ, ਗੁਣ ਤਾਂ ਮਿਲਦਾ ਹਨਾ।
ਤੇ ਬਾਕੀ ਇੰਜਣ ਦਾ ਗੁਣ ਤਾਂ ਮਿਲਦਾ ਭਾਈ। ਬਾਕੀ ਸਤਵਿੰਦਰ ਭਾਈ ਨੇ ਦੱਸਿਆ ਸੀਗਾ ਇੰਜਣ ਦਾ ਇਹਦਾ, ਉਹ ਕਹਿੰਦਾ ਲੈ ਕੇ ਰੱਖ ਦੋ ਭਾਈ।
ਹੂੰ
ਜਦੋਂ ਲੈਣ ਗਏ ਸੀਗੇ ਇੰਜਣ, ਸਤਵਿੰਦਰ ਭਾਈ ਨੇ ਲਾਇਆ ਸੀਗਾ ਫੋਨ ਵੀ ਭਾਜੀ।
ਹੂੰ ਆਪਣੇ ਇਕਹੱਤਰ ਬਹੱਤਰ
ਹਾਂਜੀ ਹਾਂਜੀ, ਭਾਈ ਨੂੰ ਉਹ ਲਾਇਆ ਸੀਗਾ।
ਹਾਂਜੀ,
ਮੈਂ ਕਿਹਾ ਭਾਜੀ,
ਯਾਰ, ਇਕਹੱਤਰ ਬਹੱਤਰ ਵਾਲਿਆਂ ਦੀ ਫੁੱਲ ਫਾਰਮ ਦੱਸੀ, ਕਹਿਣ ਦਾ ਮਤਲਬ ਉਹ ਭਰਾ ਅੱਜ ਵੀ ਇਸ ਫੀਲਡ 'ਚ ਕੰਮ ਕਰਦੇ ਆ ਕਿ ਨਹੀਂ?
ਭਾਜੀ ਹੁਣ ਤਾਂ ਬਾਹਰ ਚਲ ਗਏ ਆ, ਅਮਰੀਕਾ ਮੂਵ ਔਨ ਹੋ ਗਏ ਆ
ਹਾਂ, ਇਹ ਤਾਂ ਮੈਨੂੰ ਪਤਾ ਹੈ। ਜਦੋਂ ਆਉਂਦੇ ਆ ਉਹਨਾਂ ਨੂੰ ਧਿਆਨ ਹੈਗਾ ਇਸ ਪਾਸੇ ਕਿ ਨਹੀਂ ਹੁਣ ਸਾਰਾ ਕੁਝ ਛੱਡ ਗਏ?
ਭਾਜੀ। ਇਸ ਟਾਈਮ ਤਾਂ ਉੱਥੇ ਡੋਂਕੀ ਲਾ ਕੇ ਗਏ ਆ, ਜਦੋਂ ਆਉਣਗੇ ਧਿਆਨ ਭਾਜੀ ਦਾ ਜੇ ਵੀ ਪੂਰਾ ਮੇਲਾ ਕੋਈ ਵੀ ਲਾਈਵ ਵੇਖਣਾ ਹੀ ਵੇਖਣਾ, ਧਿਆਨ ਪੂਰਾ ਮਗਰ ਸੁਤਾ
ਵੇਖਣਾ ਹੀ ਵੇਖਣਾ, ਸੁਤਾ ਇੱਥੇ ਹੀ ਆ।
ਧਿਆਨ ਇੱਥੇ ਹੀ ਹਲੇ
ਭਾਜੀ ਇੱਥੇ ਹੀ ਆ।
ਹਾਂ
ਆਪ ਹੀ ਉੱਥੇ ਦਿਲ ਤੇ ਕਹਿੰਦੇ ਨਹੀਂ ਹੁੰਦੇ ਵੀ ਇੱਥੇ ਆ।
ਹੂੰ ਯਾਨੀ ਕਿ ਲਾ ਲਓ ਵੀ ਦਿਲ ਇੱਥੇ ਹੀ ਆ ਭਾਈ ਦਾ, ਸਰੀਰ ਹੀ ਉੱਥੇ ਆ।
ਹਾਂ, ਮੈਂ ਦੇਖ ਲਾ, ਮੈਨੂੰ ਸਾਲ ਡੇਢ ਸਾਲ ਹੋ ਗਿਆ ਵੀਡੀਓ ਬਣਾਉਂਦਿਆਂ ਨੂੰ।
ਹਾਂਜੀ
ਪਹਿਲਾਂ ਤਾਂ ਚੱਲ ਮੈਂ ਇਸ ਲਾਈਨ 'ਚ ਨਹੀਂ ਸੀਗਾ। ਇਕਹੱਤਰ ਬਹੱਤਰ ਵਾਲਿਆਂ ਦੀ ਵੀਡੀਓ ਮੈਨੂੰ ਲੱਗਦਾ ਮੈਂ ਸੱਤ ਅੱਠ ਵੀਡੀਓ ਸ਼ੂਟ ਉਹਨਾਂ ਦੀਆਂ ਕਰਤੀਆਂ ਹੋਣੀਆਂ।
ਹਾਂਜੀ,
ਵੀ ਉਹਨਾਂ ਵੀਡੀਓ ਦੇ ਵਿੱਚ ਉਹਨਾਂ ਦਾ ਜ਼ਿਕਰ ਹੋਇਆ ਹੀ ਹੋਇਆ।
ਹੋਇਆ ਹੀ ਆ।
ਜਿੰਨੇ ਕੋਈ ਸੀਨੀਅਰ ਆ ਜਾਂ ਨਵੇਂ ਆ ਜਾਂ ਪੁਰਾਣੇ ਆ, ਉਹ ਵੀਰ ਉਹਨਾਂ ਦਾ ਜ਼ਿਕਰ ਕਰਦੇ ਹੀ ਕਰਦੇ ਆ।
ਹਾਂਜੀ ਕਰਦੇ ਆ। ਆਪਣਾ ਤਾਂ
ਇੱਕ ਵੀਰ ਨੇ ਇੱਕ ਜ਼ਿਕਰ ਕੀਤਾ ਸੀ ਵੀ ਹਾਲੈਂਡ ਦੀ ਚੜ੍ਹਾਈ ਇਕਹੱਤਰ ਬਹੱਤਰ ਵਾਲਿਆਂ ਕਰਕੇ ਹੋਈ।
ਕੀਤੀ ਆ ਭਾਜੀ।
ਕਈ ਵੀਰ ਨਾ, ਆਪਾਂ ਇਹ ਗੱਲ ਚਲੋ ਪੋਜ਼ਿਟਿਵ ਵੇ ਨਾਲ ਲਈਏ ਤੇ ਚੰਗੀ ਗੱਲ ਆ,
ਹਾਂਜੀ ਹਾਂਜੀ, ਇਹ ਗੱਲ ਮੰਨਦੇ ਆ ਭਾਜੀ।
ਹੂੰ
ਕਈ ਵੀਰ ਇਸ ਚੀਜ਼ ਨੂੰ ਨੈਗੇਟਿਵ ਵੀ ਲੈ ਜਾਂਦੇ ਆ, ਕਹਿੰਦੇ ਯਾਰ ਪਹਿਲਾਂ ਕਿਹੜਾ ਹਾਲੈਂਡ ਵਿਕਦਾ ਨਹੀਂ ਸੀ? ਵਿਕਦਾ ਸੀ, ਆਪਾਂ ਐ ਨਹੀਂ ਕਹਿੰਦੇ ਵਿਕਦਾ ਨਹੀਂ ਸੀ, ਵਿਕਦਾ ਸੀ, ਪਰ ਇੱਕ ਚੀਜ਼ ਹੁੰਦਾ ਉਹਨੂੰ ਮਸ਼ਹੂਰ ਕਰਨਾ
ਵਿਕਦਾ ਸੀ, ਵਿਕਦਾ ਸੀ ਭਾਜੀ। ਮਸ਼ਹੂਰ, ਹਾਂਜੀ ਮਸ਼ਹੂਰ ਕੀਤੀ।
ਉਹਦੇ ਤੇ। ਹੁਣ ਗੱਲ ਸੁਣ, ਇਹ ਫੋਰਡ ਤੂੰ ਤਿਆਰ ਕਰਦਾ ਪਿਆ, ਫੋਰਡ ਪਹਿਲਾਂ ਹੀ ਵਿਕਦਾ ਸੀ, ਪਰ ਜਦੋਂ ਹੁਣ ਇਹ ਚੱਲੂਗਾ ਉਦੋਂ ਇਹ ਆਪਦਾ ਅਲੱਗ ਸਟੇਟਸ ਲੈ ਕੇ ਚੱਲੂਗਾ, ਹਨਾ?
ਹਾਂਜੀ ਵਿਕਦਾ ਸੀ। ਅਲੱਗ ਸਟੇਟਸ ਲੈ ਕੇ ਚੱਲੂਗਾ।
ਵੀ ਤੂੰ ਖੇਚਲ ਕਰੀ ਆ, ਤੂੰ ਰੁਪਈਏ ਖਰਚੇ ਆ, ਤੂੰ ਇਹਦੇ ਤੇ ਟਾਈਮ ਦੇ ਰਿਹਾ।
ਹਾਂਜੀ ਹਾਂਜੀ ਭਾਜੀ।
ਬਾਕੀ ਇਹ ਬਹੁਤ ਵੱਡੀ ਗੱਲ ਆ ਜਿਹੜਾ ਤੂੰ ਟਾਈਮ ਖਰਚਦਾ।
ਟਾਈਮ ਤਾਂ ਭਾਜੀ ਸਵੇਰ ਨੂੰ ਲੱਗ ਜੀਦਾ, ਸ਼ੌਂਕ ਹੈ ਭਾਜੀ।
ਇਹਦਾ ਤੈਨੂੰ ਸ਼ੌਂਕ ਆ? ਇੱਕ ਤੈਨੂੰ ਸ਼ੌਂਕ ਹੋਰ ਵੀ ਲੱਗਾ,
ਚਲੋ ਛੱਡੋ।
ਉਹ ਸ਼ੌਂਕ ਨੇ ਤਾਂ ਤੱਕ ਮੈਨੂੰ ਬਹੁਤ ਪੰਗੇ ਪਾਏ ਆ ਬਹੁਤ ਦੂਰ ਤੱਕ।
ਬਾਕੀ ਆਪਣਾ ਟਰੈਕਟਰ ਵੀ ਆ ਇਕਹੱਤਰ ਨਾ ਦੇ ਇੱਥੇ ਹੀ ਚੱਲਦਾ ਆ।
ਇਹ ਤੇ ਚੱਲਦਾ ਇਕਹੱਤਰ ਬਹੱਤਰ ਛਪੰਜਾ ਸੌ ਵਾਲੇ।
ਕਿਉਂਕਿ ਹਾਂਜੀ ਭਾਜੀ ਨੂੰ ਪੁੱਛੀਦਾ ਆਪਾਂ, ਸਤਿੰਦਰ ਭਾਈ ਨੂੰ, ਭਾਜੀ ਇੰਜਨ ਲੈਣ ਚੱਲੇ ਆ, ਗਰਾਰੀਆਂ ਜਿਹੜੀਆਂ ਇਹ 'ਚ ਹੁਣ ਗਰਾਰੀਆਂ ਆ ਉਹ ਕੱਢ ਦੇਣੀਆਂ, ਅੱਗੋਂ ਹੋਰ ਹਾਈ ਸਪੀਡ ਵਾਲੀਆਂ ਭਾਜੀ ਨੇ ਦੱਸੀਆਂ ਆ ਉਹ ਪਾਉਣੀਆਂ।
ਹੂੰ ਹੂੰ ਉਹ ਕੱਢ ਦੇਣੀ ਆ। ਤੇਰੇ ਅਕੋਰਡਿੰਗ, ਤੇਰੇ ਹਿਸਾਬ ਨਾਲ ਆਈਡੀਆ ਕਿੱਥੋਂ ਕੁ ਤੱਕ ਜਾਏਗਾ?
ਭਾਜੀ ਇਹ ਤਾਂ ਹੁਣ ਜਦੋਂ ਚਲਾਵਾਂਗੇ ਉਦੋਂ ਪਤਾ ਲੱਗੂ।
ਇਹਦੀ ਕੋਈ ਲਿਮਟ ਨਹੀਂ।
ਕੋਈ ਲਿਮਟ ਆਪਾਂ ਨੂੰ ਕੀ ਪਤਾ ਕਿ ਖਰੇ ਇੱਕ ਸੌ ਵੀਹ ਤੇ ਜਾ ਕੇ ਬੱਸ ਕਰ ਜਾਵੇ, ਹੁਣ ਆਪਾਂ ਕਹਿ ਨਹੀਂ ਸਕਦੇ ਨਾ।
ਹਾਂ
ਬਾਕੀ ਭਾਜੀ ਰੋਡ ਤੇ ਡਿਪੈਂਡ ਕਰਦਾ,
ਰੋਡ ਤੇ ਡਿਪੈਂਡ ਭਾਜੀ।
ਹਾਂ
ਰਿਪੋਰਟ ਰੋਡ ਤੇ ਲਾ ਲਾ, ਆਪਣੇ ਕੰਟਰੋਲ ਤੇ, ਕਿੱਥੇ ਕੁ ਤੱਕ ਲੱਤਾਂ ਭਾਰ ਚੱਲ
ਹੂੰ ਯਾਰ ਫੇਰ ਉਹੀ
ਹੁਣ
ਜਾਂਦੀਆਂ।
ਗੱਲ ਹੈ, ਲੱਤਾਂ ਭਾਰ।
ਤਾਂ ਭਾਜੀ ਲਾ ਲਓ ਵੀ
ਪਹਿਲਾਂ ਜਦੋਂ ਦੜਾਉਂਦਾ ਸੀ ਪਹਿਲੇ ਇੰਜਨ ਤੇ, ਉਹਦੀ ਕਿੰਨੀ ਕੁ ਸਪੀਡ ਸੀਗੀ?
ਹੂੰ ਉਹ ਭਾਜੀ ਯਾਰ ਇੰਜਣ ਲਾਇਆ ਇੱਕ ਸੌ ਤੀਹ ਤੱਕ ਚੱਲ ਗਿਆ ਸੀ।
ਤੇ ਯਾਰ ਇੰਨਾ ਦੜਾ ਕੇ ਕੰਟਰੋਲ ਕਿਵੇਂ ਕਰਦਾ ਪਤੰਦਰ ਇਹਨੂੰ?
ਕੰਟਰੋਲ ਭਾਜੀ ਇਦਾਂ ਦਿਨ ਨੂੰ ਥੋੜੀ ਭਜਾਈਦਾ,
ਹੂੰ
ਰੋਡ ਵਿਹਲਾ ਜਦੋਂ ਲਾ ਲਾ ਗਈ ਹਨਾ।
ਰਾਤ ਨੂੰ ਰੋਡ ਪੱਧਰ ਆਇਆ ਉਦੋਂ
ਉਦੋਂ
ਹਾਂਜੀ, ਉਹ
ਉਦੋਂ ਉਦੋਂ ਭਾਜੀ ਜਾਂ ਲਾ ਲਓ ਕਿ ਕੀਤਾ ਇੱਕ ਵਾਰੀ ਚੈੱਕ, ਗੱਡੀ
ਵੀ ਇੱਕ ਵਾਰੀ ਚੈੱਕ ਜਾਂ ਜਿਵੇਂ ਇਹਨੂੰ ਆਪਾਂ ਕਹਿ ਸਕਦੇ ਹਾਂ।
ਇੱਕ ਵਾਰੀ
ਲਾ ਲਈ ਨਾਲ ਬਸ ਚੈੱਕ ਕਰ ਲਿਆ, ਉਦੋਂ ਬਾਅਦ ਕਦੇ ਛੱਡ ਕੇ ਵੀ ਨਹੀਂ ਦੇਖਿਆ।
ਮਤਲਬ ਉਦੋਂ ਨਹੀਂ। ਪਹਿਲੀ ਗੱਲ ਭਾਜੀ ਪੰਜਾਹ ਹੋਇਆ ਹੀ ਨਹੀਂ ਸੀ ਹਲੇ,
ਹਜੇ ਭਜਾ ਹੋਇਆ ਨਹੀਂ,
ਹੂੰ ਹੂੰ
ਐਵੇਂ ਕਹਿ ਦਈਏ ਆਪਾਂ, ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ
ਜੋ ਮਰਜ਼ੀ ਕਰੋ,
ਹੂੰ
ਹਨਾ। ਚਲੋ ਇਹ ਭੱਜੂਗਾ, ਮਸ਼ੀਨਰੀ ਆ, ਭੱਜ ਸਕਦੀ
ਹਜੇ ਭਜਾ ਨਹੀਂ ਹੋਇਆ।
ਹੂੰ ਹਾਂ, ਮੈਂ ਉਹੀ ਤਾਂ ਗੱਲ ਕਰਦਾ ਯਾਰ।
ਕਿੱਥੇ ਤੱਕ, ਪਰ ਮੂਹਰੇ ਕੋਈ ਕੰਟਰੋਲ ਕਰਨ ਵਾਲਾ ਮੂਹਰੇ ਕੋਈ ਉਹ ਵੀ ਚੀਜ਼ ਆ ਨਾ।
ਹਾਂ,
ਇਹ ਆਪਾਂ ਕਹਿ ਦਈਏ ਕਿ ਭਾਜੀ ਉਹ ਨਹੀਂ ਭਜਾਉਣ ਕਰਕੇ ਤਿਆਰ ਕੀਤਾ, ਇੱਕ ਸ਼ੌਂਕ ਜਿਹਾ ਸੀਗਾ ਵੀ ਟਰੈਕਟਰ 'ਚ ਚਾਰ ਸਿਲੰਡਰ ਇੰਜਣ ਰੱਖਣਾ, ਲੰਮਾ ਕਰਨਾ ਇਹਨੂੰ, ਬਸ ਇਹ ਸ਼ੌਂਕ ਸੀ ਉਹ ਪੂਰਾ ਕਰ ਲਿਆ।
ਸ਼ੌਂਕ ਨੂੰ। ਹੂੰ ਟਰੈਕਟਰ ਤਾਂ ਯਾਰ ਤੇਰਾ ਜਦੋਂ ਇਹ ਬਣ ਗਿਆ ਨਾ, ਚਲੋ ਬਾਬੇ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਨਜ਼ਰ ਨੁਜ਼ਰ ਨਾ ਲੱਗੇ, ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ ਟਰੈਕਟਰ ਇਦਾਂ ਹੀ, ਕਿਉਂਕਿ ਲੰਬੇ ਟਰੈਕਟਰ ਵੈਸੇ ਹੀ ਜੱਚਦੇ ਆ।
ਹਾਂਜੀ ਬਾਬੇ ਦੀ ਮਿਹਰ ਨਾਲ ਭਾਜੀ ਬਹੁਤ ਸੋਹਣਾ ਜੱਚਦੇ। ਅੱਜ ਆਪਾਂ ਸਟਾਰਟ ਤੁਹਾਡੇ ਆਏ ਤੇ ਹੀ ਕੀਤਾ ਸੀ ਇਹਨੂੰ ਕੀਤਾ ਸੀ, ਹਜੇ ਟਰਬੋ ਲੱਗਣੀ ਆ ਟਰੈਕਟਰ ਨੂੰ।
ਹਾਂ, ਕੀਤਾ ਸਟਾਰਟ, ਆਵਾਜ਼ ਵੀ ਬਹੁਤ ਸੋਹਣੀ ਆ, ਬਹੁਤ ਭਾਰੀ ਆਵਾਜ਼ ਆ। ਹੂੰ ਅੱਛਾ, ਇਹ ਤੇ ਟਰਬੋ ਲਾਉਣੀ ਆ?
ਹਾਂ ਭਾਜੀ ਟਰਬੋ ਤਾਂ ਲਾਵਾਂਗੇ, ਟਰਬੋ ਆਪਣੇ ਤੋਂ ਪਈ ਆ, ਪਈ ਵੀ ਰਹਿਣੀ ਆ।
ਲਾਵਾਂਗੇ ਟਰਬੋ ਦਾ ਭਾਜੀ।
ਟਰਬੋ ਕਿੰਨਾ ਨੰਬਰ ਹੈ ਇਹ ਤੇ?
ਇਹ ਤੇ ਭਾਜੀ ਕਾਟ ਹੀ ਲਾਉਣੀ ਆ, ਉਹ ਜਿਹੜੀ ਸਤਵਿੰਦਰ ਭਾਈ ਨੇ ਟਰਬੋ ਦੱਸੀ ਆ ਉਹ ਨਹੀਂ ਦੱਸਣੀ ਆਪਾਂ ਕਿਹੜੀ ਲਾਉਣੀ ਆ।
ਓਕੇ, ਬਾ ਕੋਈ ਨਹੀਂ।
ਹਾਂਜੀ ਉਹ ਭਾਜੀ ਨੇ ਦੱਸੀ।
ਤੇ ਆਹ ਟਰੈਕਟਰ ਦਾ ਕੀ ਕਰਨਾ?
ਇਹ ਭਾਜੀ ਆਇਆ ਤਿਆਰ ਹੋਣ ਨੂੰ, ਇਹ ਹਾਂਜੀ ਆਪਣੇ ਵੀਰ ਦਾ ਆ।
ਇਹ ਕਿਸੇ ਵੀਰ ਦਾ ਵਾ? ਜੋ ਵੀ ਕਰਦੇ ਨਾ ਪਤੰਦਰ, ਇਹ ਜੈਨੂਅਨ ਹੀ ਕਰਦੇ ਤੇ ਕਰਦੇ ਆ ਦੋਵੇਂ ਹੀ ਨੇ ਪਤੰਦਰ। ਮੈਂ ਕਹਿੰਦਾ ਪਤਾ ਨਹੀਂ ਹੁਣ ਮੈਂ ਉਹ ਵਾਲੇ ਸ਼ਾਰਟ ਵਿੱਚ ਐਡ ਕਰਾਂ ਕਿ ਨਾ ਕਰਾਂ, ਕਈ ਵਾਰੀ ਮੈਂ ਐਡਿਟ ਕਰਨ ਲੱਗੇ ਕਲਪ ਜਾਂਦਾ, ਸਿੱਧੀ ਜਿਹੀ ਗੱਲ ਆ, ਕਿਉਂਕਿ ਇੰਨਾ ਕੰਮ ਹੁੰਦਾ ਨਹੀਂ। ਡਾਈਆਂ ਪਤੰਦਰਾਂ ਕੋਲ, ਓਏ ਹੋਏ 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 ਹੋਏ।
ਮੈਂ ਕਹਿੰਦਾ ਜੈਨੂਅਨ, ਜੈਨੂਅਨ ਨਹੀਂ ਜੈਨੂਅਲ, ਸਾਰੀਆਂ ਜੈਨੂਅਲ ਡਾਈਆਂ ਨੇ।
ਜੈਨੂਅਨ ਜੈਨੂਅਨ।
ਮੈਂ ਤਾਂ ਹੈਰਾਨ ਆ, ਪਤੰਦਰ ਲੈ ਕੇ ਪਤਾ ਨਹੀਂ ਕਿੱਥੋਂ ਆਉਂਦੇ ਆ। ਹੱਦ ਹੋ ਗਈ ਯਾਰ।
ਨਹੀਂ
ਇਹਨਾਂ ਦੀਆਂ ਇਹ ਜਨ ਜਿਹੜੀ ਇਹ ਤਿਆਰ ਕਰ ਸਕਦੇ, ਇਹੀ ਕਰ ਸਕਦੇ। ਪੰਦਰਾਂ ਦਿਨਾਂ 'ਚ ਟਰੈਕਟਰ ਤਿਆਰ ਕਰਨਾ ਅੱਗੋਂ ਲੈ ਕੇ ਪਿੱਛੇ ਤੱਕ, ਮੈਂ ਕਹਿੰਦਾ ਵੀ ਮੇਰੇ ਤਾਂ ਹੱਥ ਖੜੇ ਆ, ਮੇਰੇ ਤੋਂ ਤਾਂ ਨਹੀਂ ਹੋ ਸਕਦਾ, ਭਾਵੇਂ ਮੈਂ ਦਸ ਜਣੇ ਲਾ ਦਾਂ।
ਇਹਦੇ ਪੈਂਚ ਸੈਂਟਰ ਬੈਂਚ ਬੜੇ ਸੀ, ਮਗਰੋਂ ਪੀਡੀਓ ਸ਼ਾਫਟ ਵੱਲੋਂ ਨਿਕਲੇ ਸੀ।
ਮੈਂ ਉਹੀ ਤਾਂ ਕਹਿੰਦਾ ਪਤੰਦਰੋ।
ਇਹਦਾ ਇਹਦਾ ਟੋਟਲੀ ਸਾਰਾ ਮਗਰ ਤੱਕ ਦੇਖਿਆ, ਕੋਈ ਦਾਗੀ ਆ ਉਹ ਚੱਲ ਓਰੀਜਨਲ ਸਮਾਨ
ਹਾਂ,
ਉਹ ਚੱਲ
ਬਦਲਦਾ
ਬਦਲਤਾ, ਕੋਈ ਨਹੀਂ ਰੱਖੀ ਕੰਪਲੀਟ।
ਰੀਜਨਲ ਰੀਜਨਲ ਕੋਈ ਨਹੀਂ ਰੱਖੀ, ਕਿਉਂਕਿ ਭਾਜੀ ਰੰਗ ਕਰਕੇ ਜਦੋਂ ਚੀਜ਼ ਖੁੱਲਦੀ ਆ ਨਾ, ਦੁੱਖ ਬਹੁਤ ਲੱਗਦਾ।
ਦੁੱਖ ਬਹੁਤ ਲੱਗਦਾ।
ਫਿਰ ਦੁੱਖ ਬਹੁਤ ਲੱਗਦਾ
ਝੋਨਾ ਵੀ ਉਹ ਤਾਂ ਪਤਾ ਹੁਣ ਖਰਾਬ ਹੋ ਗਈ ਆ, ਪਾਉਣੀ ਤਾਂ ਪੈਣੀ ਆ।
ਹਾਂ ਹਾਂ,
ਉਹ ਜਿੱਦਾਂ ਹੱਸ ਕੇ ਪਾਲੀ ਯਾਰ ਹੋ ਗਏ, ਪਰ ਜਦੋਂ ਚੀਜ਼ ਖੁੱਲਦੀ ਆ
ਇਹਨੂੰ ਪੇਂਟ ਪੂੰਟ ਕਰਕੇ ਵਧੀਆ ਬਣਾਉਣਾ ਕਿ ਨਹੀਂ?
ਯਾਰ। ਇੱਕ ਦਿਨ ਭਾਜੀ ਨਾ ਅਸੀਂ ਇਹਦੇ ਟਾਇਰ ਚੇਂਜ ਕਰਾਉਣ ਚਲੇ ਗਏ, ਤੁਹਾਨੂੰ ਦੱਸਦਾ ਗੱਲ ਹਨਾ, ਟਾਇਰ ਚੇਂਜ ਕਰਾਉਣ ਚਲੇ ਗਏ ਤੇ ਮੂਡ ਪੂਰਾ ਬਣ ਗਿਆ।
ਹੂੰ ਹੂੰ ਹੂੰ
ਉਹਨੇ ਜਦੋਂ ਇਹਦਾ ਪਾਨਾ ਪਾਇਆ, ਉਹ ਰੰਗ ਲੱਥਾ, ਉਹ ਦੁੱਖ ਜਿਹਾ
ਓਏ
ਰੰਗ ਲੱਥਾ ਦੁੱਖ
ਲੱਗਾ,
ਹੋਏ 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 ਹੋਏ,
ਜਿਹਾ।
ਦੁੱਖ ਜਿਹਾ ਲੱਗਾ। ਤੇ ਉਹਨੂੰ ਉਹਨੂੰ ਅਸੀਂ ਕਿਹਾ ਸੀਗਾ ਯਾਰ ਤੂੰ ਰਹਿਣ ਦੇ।
ਜਾਨ ਨਿਕਲਦੀ ਆ। ਹੂੰ
ਕਹਿੰਦਾ ਕੀ? ਅਸੀਂ ਕਿਹਾ ਵੀ ਇੱਦਾਂ ਹੀ ਟਾਇਰ ਲਾ ਲਾ। ਉਹ ਕਹਿੰਦਾ ਯਾਰ ਭਾਜੀ ਅੱਜ ਮੇਰੇ ਕੋਲ ਟਾਈਮ ਹੈ ਨਹੀਂ।
ਹੂੰ ਹੂੰ
ਤੇ ਅਸੀਂ ਕਿਹਾ ਚੱਲ ਜਿੱਦਣ ਟਾਈਮ ਹੋਊਗਾ ਉੱਦਣ ਆ ਜਾਂਗੇ।
ਮੈਂ ਪਾਨਾ ਨਹੀਂ ਪਾਉਣ ਦੇਣਾ।
ਇਹਦੇ ਕਰਨੇ, ਇਹਦੇ ਟਾਇਰ ਚੇਂਜ ਕਰਨੇ ਆ ਨਾ ਭਾਜੀ, ਦਾਗ ਪੈ ਜਾਂਦਾ ਯਾਰ ਉੱਥੇ
ਹੂੰ
ਦਾਗ
ਸਾਰਾ ਡੰਡ ਲੈ, ਉਹ ਜਦੋਂ ਸਾਰੀ ਚੀਜ਼ ਪਲੇਨ ਹੋਵੇ, ਉਹਦੇ ਤੇ ਇੱਕ ਦਾਗ ਹੋਵੇ, ਝਾਕਦਾ ਵੀ ਬਹੁਤ
ਪਾਨੇ ਨੂੰ, ਕਿਉਂਕਿ ਲਾ ਲਓ
ਝਾਕ
ਆ,
ਵੀ
ਜ਼ਿਆਦਾ ਝਾਕਦਾ ਉਹ ਭਾਜੀ।
ਹਨਾ?
ਲਹਾ ਲਹਾ ਲੈਂਦੇ, ਜੇ
ਹਾਂ
ਹੂੰ
ਕਿਸੇ ਪੇਂਟਰ ਤੋਂ ਰੰਗ ਕਰਾਇਆ ਹੁੰਦਾ ਵੀ ਖੜਾ ਕਰਿਆ ਹੁੰਦਾ ਰੰਗ ਕਰਦੇ,
ਹਾਂਜੀ,
ਹੂੰ ਕੱਲੀ ਕੱਲੀ ਚੀਜ਼ ਦਾ ਪਤਾ ਹਨਾ।
ਉਹ ਹੱਥੀਂ ਰੰਗ ਕੀਤਾ ਨਾ, ਟਾਈਮ ਬਰਬਾਦ ਕੀਤਾ, ਉਹ ਦੁੱਖ ਲੱਗਾ ਵੀ ਹਾਂ ਵੀ ਆਪਣੇ
ਇਹ ਚੀਜ਼ ਦਾ ਬਹੁਤ ਫਰਕ ਆ,
ਹਾਂ,
ਹੱਥੀਂ ਟਰੈਕਟਰ ਤਿਆਰ ਹੋਇਆ, ਇਹ ਚੀਜ਼ ਦਾ ਦੁੱਖ ਹੁੰਦਾ।
ਕਿਉਂਕਿ ਆਪਾਂ ਨੂੰ ਪਤਾ ਹੁੰਦਾ ਨਾ, ਮੇਰਾ ਇੱਥੋਂ ਬੁਰਸ਼ ਥੋੜਾ ਘੱਟ ਰਹਿ ਗਿਆ, ਫੁਹਾਰਾ ਘੱਟ ਰਹਿ ਗਿਆ।
ਕਿਉਂਕਿ ਉਹ ਜਿਹੜੇ ਪੰਦਰਾਂ ਦਿਨ ਇਹਦੇ ਤੇ ਲਾਏ ਆ, ਉਹ ਕਹਿ ਲਾ ਵੀ ਉਹ ਰਾਤ ਨੂੰ ਸੁੱਤੇ ਪਏ ਵੀ ਸੋਚਦੇ ਸੀਗੇ
ਹੂੰ
ਸੋ ਹਾਂ ਕੀ ਕਰੀਏ,
ਇਹਦਾ ਕੱਲ ਨੂੰ ਕੀ ਕਰਨਾ।
ਯਾਰ ਸਵੇਰ ਨੂੰ ਆਹ ਕਰਨਾ ਆ, ਆਹ ਕਰਨਾ।
ਹਾਂ,
ਇਹਨੂੰ ਤਿਆਰ ਕਰਦੇ ਨੇ ਹੱਥ ਸਾਰਿਆਂ ਦੇ ਪਾਟੇ, ਕੈਮੀਕਲ ਸੀ।
ਅੱਛਾ, ਹਾਂ
ਜਦੋਂ ਲਾਉਣ ਵਾਲੇ ਨੂੰ ਤਾਂ ਪੇਂਟ ਰਿਮੂਵਰ ਕਹਿ ਦਿੰਦੇ ਆ, ਹੱਥ ਤੇ ਪੈ ਗਿਆ, ਕਿਸੇ ਨੂੰ ਗੱਲ ਥੋੜੀ ਕਰਨੀ ਤੇ ਕੋਈ ਚਲੇ ਨੂੰ ਭੱਜਦਾ ਸੀ ਨਾਲ ਹੀ
ਹਾਂ,
ਚਲੇ
ਪਾਣੀ 'ਚ ਹੱਥ, ਉਹ ਲੂ ਹੋ ਗਏ, ਓਏ ਹੱਥ ਲੂ ਹੋ ਗਏ ਭਾਜੀ, ਉਹ
ਉਹ ਮੱਚਦਾ ਹੋਊਗਾ।
ਜਿੱਦਣ ਜਿੱਦਾਂ ਸਾਨੂੰ ਪਹਿਲਾਂ ਪਤਾ ਨਹੀਂ ਸੀ ਉਹਦਾ ਭਾਜੀ ਹਨਾ,
ਹੱਥ ਲੂ ਦਾ ਹੁੰਦਾ। ਜਿੱਦਾਂ ਇਹਦਾ ਰੰਗ ਪੱਟਣ ਦਾ ਨਾ ਜ਼ਿਆਦਾ
ਹੂੰ
ਇੱਥੇ ਨਾ ਇਹਦਾ ਟਰੈਕਟਰ
ਅਮਾਸ ਕੀ ਚੀਜ਼ ਆ।
ਹੂੰ ਹੂੰ
ਟਰੈਕਟਰ ਖੜਾ ਕੀਤਾ, ਉਹ ਜਿੱਦਾਂ ਉਹਦੀ ਉੱਪਰਲਾ ਢੱਕਣ 'ਚ ਥੋੜਾ ਔਖਾ ਨਿਕਲਦਾ ਸੀ, ਤੇ ਇਹ ਮੈਨੂੰ ਕਹਿੰਦੇ ਖੋਲੀ।
ਹੂੰ
ਉਹ ਮੈਂ ਜਦੋਂ ਖੋਲਿਆ ਉਹ ਅੱਖਾਂ 'ਚ ਪਿਆ, ਮਤਲਬ ਅੱਖਾਂ 'ਚ ਨਹੀਂ, ਇੱਥੇ ਕੁ ਪੈ ਗਿਆ ਜਿੱਦਾਂ ਕਹਿ ਲਾ।
ਹੂੰ ਹੂੰ
ਤੇ ਉਹ ਮੈਂ ਇਹਦਾ ਲੀਟਰ ਲਾ ਕੇ ਮੈਂ ਭੱਜ ਗਿਆ, ਇਹ ਕਹਿੰਦੇ ਪਤਾ ਨਹੀਂ ਕੀ ਹੋਇਆ। ਠੰਡ ਸੀ ਨਾਲੇ ਉਦੋਂ, ਕਿਹੜਾ ਮਹੀਨਾ,
ਹਾਂ,
ਦਸ ਦਸੰਬਰ ਚ ਹੀ ਸੀਗਾ,
ਫਰਵਰੀ ਸੌਰੀ ਦਸੰਬਰ ਸੀਗਾ, ਦਸੰਬਰ ਦੀ ਸਟਾਰਟਿੰਗ ਜੀ
ਦਸੰਬਰ ਚ। ਹਾਂ
ਦਸੰਬਰ ਦੀ ਗੱਲ
ਸੀਗੀ।
ਹਾਂ,
ਤੇ ਮੈਂ ਸਿੱਧੀ ਚੜੀ ਛਾਲ ਮਾਰੀ,
ਆ, ਸਟਾਰਟਿੰਗ ਦੀ ਗੱਲ ਆ।
ਉਹ ਭੈਣ
ਬਾਹਲਾ ਸੜਦਾ ਸੀ ਜਿੱਦਾਂ, ਇਹ ਹੱਸਦੇ ਸੀ।
ਉਹ ਅਸੀਂ ਹੱਸੀਏ ਮੁੜ ਕੇ ਜਿਹੜਾ ਸਾਡੇ ਵਿਆਹ ਮੁੜ ਕੇ ਇਹ ਹੱਸੇ।
ਅੱਜ ਵਾਂਗੂ ਜਿਵੇਂ ਉਹ ਰੱਖਿਆ ਸੀ,
ਉਹ ਭਾਜੀ ਕਿੰਨਾ ਮੋਟਾ ਕੈਮੀਕਲ ਹੋਊਗਾ ਜਿਹੜਾ ਰੰਗ ਲਾ ਦਿੰਦਾ।
ਰੰਗ
ਰੰਗ ਲਾ
ਮਾਸ ਕੀ ਚੀਜ਼ ਆ, ਮਾਸ ਤਾਂ ਆਊ ਆਪਣੇ ਕਟਰ।
ਲਾ ਦਿੰਦਾ। ਇਹ ਵੀਰੇ ਰੰਗ ਕਰਨ ਲੱਗੇ ਥੱਲੇ ਕੀ ਪੁੱਟੀ ਪੱਟੀ ਜਿਹੜੀ ਫੇਰਦੀ ਆ, ਉਹ ਫੇਰਨੀ ਪਈ ਕਿ ਨਹੀਂ? ਇਦਾਂ ਹੀ ਲਾਤਾ ਰੰਗ?
ਨਹੀਂ ਭਾਜੀ, ਇਸ ਟਰੈਕਟਰ ਨੂੰ ਪੱਟੀ ਨਹੀਂ ਲਾਈ,
ਇਹਦੇ ਨਹੀਂ ਭਾਜੀ, ਕਿਉਂਕਿ
ਨਹੀਂ ਲਾਈ।
ਨਹੀਂ ਲਾਈ,
ਕਿਉਂਕਿ ਉਹ ਭਾਜੀ ਮੁੜ ਕੇ ਜਿੱਦਾਂ ਕਹਿ ਲਾ ਰੰਗ ਪਾਟਣ ਜਿਹਾ ਲੱਗ ਜਾਂਦਾ ਹੀਟ ਹੋ
ਪਾਟਣ ਜਿਹਾ ਲੱਗ ਪੈਂਦਾ,
ਹਾਂ,
ਕੇ, ਉਹ ਕੰਪਲੀਟ ਜਿਹੀ ਆ ਜਾਂਦੀ ਆ।
ਕਿਉਂਕਿ ਉਹ ਤਾਂ ਨਹੀਂ ਲਾਈ, ਉਹ ਤਾਂ
ਇਦਾਂ ਨਹੀਂ ਪਾਟੂਗਾ ਹੁਣ।
ਇਦਾਂ ਨਹੀਂ ਭਾਜੀ।
ਨਹੀਂ ਲਾਈ। ਇਸ ਟਰੈਕਟਰ ਨੂੰ ਤਿਆਰ ਕੀਤਾ ਸੀ, ਇੱਥੇ ਸ਼ੋਅ ਤੇ ਪੱਟੀ ਲਾਤੀ ਸੀ ਅਸੀਂ, ਉਹਦੀ ਪੱਟ ਹੋ ਗਈ ਆ।
ਹੂੰ ਵੀ ਉਹ ਬਾਅਦ ਚੋਂ ਡੰਡ ਜੀ ਲੈ ਜਾਂਦੀ ਆ,
ਲਾ ਹੀਟ ਤੇ ਲਾ ਲਾ, ਹੀਟ ਤੇ ਵਾਈਬ੍ਰੇਸ਼ਨ ਤੇ
ਜਿਹੜੀਆਂ ਇਹ 'ਚ ਪ੍ਰੋਬਲਮਾਂ ਆਈਆਂ ਆ, ਉਹ ਉਹ ਕੱਢਤੀਆਂ ਉਹਦੇ ਵਿੱਚ।
ਉਹਦੇ ਚੋਂ ਕੱਢਤੀਆਂ। ਤੇ ਹੁਣ ਜਦੋਂ ਇਹਨੂੰ ਇਹਨੂੰ ਕਰਨਾ ਪੂਰਾ ਵਧੀਆ ਤਿਆਰ ਕਿ ਨਹੀਂ
ਦੇਖ ਜੇ ਟਾਈਮ ਹੋ ਜਾਂਦਾ ਭਾਜੀ, ਟਾਈਮ ਤੇ ਡਿਪੈਂਡ ਆ।
ਟਾਈਮ ਭਾਜੀ ਆਨੰਦਪੁਰ ਆਨੰਦਪੁਰ ਭਾਜੀ ਐਂ ਜਾਊਗਾ, ਕਿਉਂਕਿ ਆਨੰਦਪੁਰ
ਉਦੋਂ ਬਾਅਦ।
ਹਾਂਜੀ, ਉਦੋਂ ਬਾਅਦ ਦੇਖਾਂਗੇ ਭਾਜੀ।
ਉਦੋਂ ਬਾਅਦ ਦੇਖਾਂਗੇ, ਕਿਉਂਕਿ ਹਜੇ ਉਹਦੇ ਕਰਨੇ ਆ ਨਾ, ਹਾਰ ਸ਼ਿੰਗਾਰ ਕਰਨਾ ਆਨੰਦਪੁਰ ਲਿਜਾਣ ਨੂੰ।
ਹੂੰ
ਇਹਨੂੰ ਤਾਂ ਬਸ ਪਾਵਰ ਸਟੀਅਰਿੰਗ ਵਾਲੇ ਪੈਪ ਲਾ ਕੇ, ਟਰਬੋ ਲਾ ਕੇ
ਹੂੰ
ਡਨ ਆ ਭਾਜੀ।
ਇਹਨੂੰ ਸਾਈਡ ਤੇ ਲਾ ਦੇਣਾ। ਲਾਈਟ ਵੀ ਇਹਨੂੰ ਬਸ ਇੱਕ ਲਾ ਦੇਣੀ ਇੱਥੇ ਬਾਰ ਲਾਈਟ, ਬਸ ਬੈਟਰੀ ਤੋਂ ਸਟਾਰਟ ਹੁੰਦਾ ਕਰਨਾ, ਹੋਰ ਕੋਈ ਐਕਸਟਰਾ ਐਕਸਟਰਾ ਲਾਈਟ ਨਹੀਂ ਲਾ ਕੇ।
ਹੂੰ ਨਹੀਂ ਤੇ ਲਾਈਟ ਜੇ ਰਾਤ ਨੂੰ ਇਹਨੂੰ ਚਲਾ ਕੇ ਜਾਣਾ ਕਿ ਇਹਨੂੰ ਕਿਵੇਂ ਜਾਣਾ?
ਨਹੀਂ, ਬਾਰ ਲਾਈਟ ਲਾ ਕੇ,
ਨਹੀਂ, ਹੋ ਸਕਦਾ ਉਹਦੇ ਮਗਰ ਲਿਜਾਈਏ, ਇਹ ਵੀ ਨਹੀਂ ਇਹ ਵੀ ਨਹੀਂ ਪਤਾ ਹਲੇ ਸਾਡਾ।
ਬਾਰ ਲਾਈਟ ਲਾ ਦੇਣੀ ਬਸ, ਇੱਕ ਹੀ ਬਾਰ
ਹਾਂ
ਹਾਂਜੀ,
ਲਾਈਟ ਲਾਉਣੀ, ਜਾਣੀ ਕਿ ਉਹ ਲਾਈਟਾਂ ਜੀ ਨਹੀਂ ਅੱਗੇ ਲੱਗੀਆਂ ਲੱਗੀਆਂ ਹੁੰਦੀਆਂ, ਉਹ ਕੱਖ ਨਹੀਂ ਲਾਉਣਾ ਬਾਈ, ਉਹ ਵੜ ਕੇ ਆ ਗਏ।
ਹਾਂ ਹੂੰ ਹੂੰ ਉਹ ਸਭ ਆਪਾਂ ਇਹਦਾ ਕੀ ਕਰਨਾ ਵਾ?
ਇਹਦਾ ਭਾਜੀ ਕਲੱਚ ਚੇਂਜ ਕੀਤਾ ਆ।
ਹੂੰ ਹੂੰ
ਉਹ ਆਏ ਸੀਗੇ ਭਰਾ ਹੁਣੀ ਚਲਾਉਣ, ਵੀ ਕਹਿੰਦੇ ਵੀ ਦੇਖਣਾ ਚਲਾ ਕੇ, ਫੇਰ ਖੋਲਿਓ ਮਗਰੋਂ। ਕਲੱਚ ਹੀ ਛੱਡਿਆ, ਟਰੈਕਟਰ ਮੂਹਰੇ ਖੜਾ, ਕਲਿੱਪ ਪਈ ਮੇਰੇ ਕੋਲ ਵੀ।
ਹੂੰ ਅੱਛਾ।
ਪਹਿਲੇ ਦਿਨ ਇਹਨੇ ਖੜਾ ਕੀਤਾ ਮੂਹਰੇ ਐਂ ਟਰੈਕਟਰ ਚਕਾ ਕੇ, ਮੈਂ ਕਿਹਾ ਲੈ ਵੀ ਵਧੀਆ ਗੱਲਬਾਤ ਬਣ ਗਈ।
ਹਾਂ ਹਾਂ ਨਹੀਂ, ਇਹਦਾ ਪਾਤਾ ਤੁਸੀਂ ਕਲੱਚ?
ਇਹਦਾ ਕਲੱਚ ਭਾਜੀ ਪਾਤਾ।
ਕਲੱਚ ਪਾਤਾ।
ਓਕੇ, ਵੀ ਇਹਦੀ ਕਲੱਚ ਪਲੇਟ ਉਹ ਵੀਰਾਂ ਨੇ ਪਾਉਣੀ ਯਾਰ ਵੀਰੇ ਜੇ।
ਬਾਕੀ ਹਾਂ, ਬਾਕੀ ਨਹੀਂ, ਹੋਰ
ਨਹੀਂ ਨਹੀਂ, ਕਲੱਚ ਪਲੇਟ ਨਹੀਂ ਪਾਉਣੀ ਸੀ
ਹੂੰ
ਹੋਰ ਕੰਮ ਹੋਰ ਵੀ ਆ ਭਾਜੀ ਇਹਦਾ।
ਭਾਜੀ, ਇਹਦੇ ਮੇਜਰ ਕੰਮ ਪੰਪ ਦਾ ਆ, ਇਹਦੀਆਂ ਗਰਾਰੀਆਂ ਚੇਂਜ ਕਰਨੀਆਂ, ਇਹ ਵੀ ਭੱਜਣ ਵਾਲਾ ਕਰਨਾ ਟਰੈਕਟਰ, ਇਹ ਭੱਜਣ ਵਾਲਾ ਕਰਨਾ ਤਾਂ ਆ।
ਹੂੰ ਅੱਛਾ, ਭੱਜਣ ਵਾਲਾ ਕਰਨਾ। ਜਿਵੇਂ ਹੁਣ ਆਹ ਵੀਡੀਓ ਵੇਖ ਕੇ ਹੋਰ ਵੀਰ ਵੀ ਤੈਨੂੰ ਫੋਨ ਕਰਨਗੇ, ਤੁਸੀਂ ਕਰ ਦਿੰਦੇ ਹੋ ਇਦਾਂ ਕੰਮ ਕਿ ਨਹੀਂ?
ਹਾਂਜੀ ਹਾਂਜੀ, ਕਰ ਦਿੰਦੇ ਭਾਜੀ, ਕਰ ਦਿੰਦੇ ਆ, ਸਮਾਂ ਚਾਹੀਦਾ।
ਪਰ ਸਮਾਂ ਚਾਹੀਦਾ।
ਇੱਦਾਂ ਕਾਹਲੀ ਨਾ ਪਾਉਣ ਵੀਰ, ਕਿਉਂਕਿ ਭਾਜੀ ਇਹ ਚੀਜ਼ਾਂ ਟਾਈਮ ਖਾਂਦੀਆਂ, ਕਿਉਂਕਿ ਇਹ ਜੁਗਾੜ ਆ ਜਿਹੜੀ ਮੇਨ ਚੀਜ਼ ਆ ਵੀ ਖੋਲਣਾ ਪੈਂਦਾ।
ਹੂੰ ਹੂੰ ਕਿਹੜਾ ਓਰੀਜਨਲ ਗਰਾਰੀ ਓਰੀਜਨਲ ਥਾਂ ਤੇ ਪਾ ਦੇਣੀ।
ਹਾਂ ਬਸ,
ਬਾਕੀ ਭਾਜੀ ਜੁਗਾੜ ਆ ਇਹ, ਚੱਲੀ ਜਾਵੇ ਕਹਿੰਦੇ ਹੁੰਦੇ ਵੀ ਸੌ ਸਾਲ ਵੀ ਚੱਲੂ, ਨਾ ਚੱਲੇ ਤਾਂ ਸੌ ਘੰਟਾ ਵੀ ਨਹੀਂ ਜਾਂ ਸੌ
ਹੂੰ
ਹਾਂ ਸੌ ਘੰਟਾ ਵੀ
ਮਿੰਟ ਵੀ ਨਹੀਂ, ਹਨਾ?
ਸਹੀ ਗੱਲ ਆ।
ਨਹੀਂ ਭਾਜੀ, ਕਿਉਂਕਿ ਜੁਗਾੜ ਹੈ
ਹਾਂ
ਇਹ ਚੀਜ਼ ਹੈ, ਇਹ ਜੁਗਾੜ ਆ।
ਭਾਜੀ, ਇਹ ਜੁਗਾੜ ਹੀ ਹੈ, ਇਹ ਚੱਲੀ ਗਿਆ ਚੱਲੀ ਜਾਣਾ, ਇਹ ਆਪਾਂ ਗਾਰੰਟੀ ਤਾਂ ਇਹ ਚੀਜ਼ ਦੀ ਦੇ ਨਹੀਂ ਸਕਦੇ।
ਹੂੰ ਕੁੱਲ ਮਿਲਾ ਕੇ ਖੁੱਲੇ ਦਿਲ ਵਾਲੇ ਵੀਰ ਆਇਓ,
ਬਸ
ਹਾਂਜੀ ਹਾਂਜੀ ਹਾਂਜੀ
ਸਿੱਧੀ ਜੀ ਗੱਲ ਆ।
ਭਾਜੀ ਇਹ ਚੀਜ਼ ਸਿੱਧੀ ਜੀ ਗੱਲ ਆ ਭਾਜੀ।
ਵੀ ਐ ਨਾ ਕਰਿਓ ਵੀ ਕੱਲ ਨੂੰ ਆ ਕੇ ਕਿਉਂ ਯਾਰ ਜਗਰੂਪ ਆ ਹੋ ਗਿਆ, ਉਹ ਤਾਂ ਨਾ ਹੀ ਆਇਓ, ਸਿੱਧੀ ਜੀ ਗੱਲ ਆ।
ਆ ਭਾਜੀ ਭਾਜੀ ਸਿੱਧੀ ਗੱਲ, ਕਿਉਂਕਿ ਯਾਰ ਗਰਾਰੀ ਭਾਜੀ ਆਪ ਬਣਨੀ ਆ ਉਹ,
ਹਾਂਜੀ ਹਾਂਜੀ
ਹੂੰ
ਉਹ ਕੀ ਪਤਾ ਗੇਟੋਂ ਬਾਹਰ ਨਿਕਲਦੇ ਟੁੱਟ ਜੇ। ਆ ਮੇਰੇ ਨਾਲ ਹੋ ਚੁੱਕਾ ਟਰੈਕਟਰ ਦਾ, ਤੱਲਣ ਸਾਹਿਬ ਨੂੰ ਗਏ ਜਾਣੀ ਕਿ ਹਾਂ
ਹੂੰ ਹੂੰ ਆਪਣੀ ਪਿਛਲੀ ਵੀਡੀਓ ਤੇ ਤੇ ਹੋਇਆ ਹੀ ਸੀ ਉਹ।
ਹਾਂਜੀ ਹਾਂਜੀ ਹਾਂਜੀ।
ਹੋਇਆ ਹੀ ਸੀ, ਬਸ ਆਪਣੇ ਦੂਆ ਵੀਡੀਓ ਕਰਦਿਆਂ ਤੇ ਕਲੱਚ ਟਾਇਰ ਘਮਾਏ, ਕਲੱਚ ਕਲੱਚ ਪਲੇਟ ਮਹਿਕ ਗਈ।
ਹੂੰ ਹੂੰ ਉਹਨੇ ਟਾਈਮ 'ਚ ਹੀ। ਹਾਂ।
ਆਪਾਂ ਕਿਹੜਾ ਲਗਾਉਣੀ ਕਿਤੇ ਭਾਈ, ਮਹਿਕ ਗਈ ਮਹਿਕ ਗਈ, ਪੰਜਾਂ ਮਿੰਟਾਂ 'ਚ ਕੀ ਪਤਾ
ਹੂੰ ਹੂੰ ਮੈਂ ਕੀ ਤੇ ਮੈਂ ਕੀ,
ਬਾਕੀ
ਸੀ ਆਪਾਂ ਨੂੰ।
ਹਾਲਾਂਕਿ ਕਿੰਨਾ ਜਗਾੜਬਾਜੀ ਆਪਾਂ ਕੀਤਾ ਸੀ ਤਾਂ ਵੀ।
ਬਸ ਬਸ ਬਸ, ਕੀਤਾ ਹੀ ਕੀਤਾ ਹੀ।
ਹਾਂ, ਇਹਦੇ ਵਿੱਚ ਜਿਹੜੀ ਹੁਣ ਕਲੱਚ ਪਲੇਟ ਆ, ਉਹ ਮੇਰੇ ਖਿਆਲ ਨਾਲ ਨਹੀਂ ਹੋਣੀ ਕਿਸੇ 'ਚ, ਨਹੀਂ ਹੋਊਗੀ,
ਹੂੰ ਹੂੰ ਆਪਦੇ
ਹੋਰ ਚਲੋ ਹੋ
ਹੋ
ਵੱਲੋਂ ਤਾਂ ਚਲੋ।
ਸਕਦਾ ਹੋ ਸਕਦਾ ਕਿਸੇ ਨੇ ਦੱਸੇ ਤੋਂ ਬਿਨਾਂ
ਵੀ ਹੋ ਵੀ ਸਕਦੀ ਆ ਦੱਸੇ
ਹੂੰ
ਪਾਈ ਹੋਵੇ, ਆਪਾਂ
ਤੋਂ ਬਿਨਾਂ ਪਾਈ ਹੋਵੇ, ਪਰ
ਹੂੰ ਪਰ
ਕਹਿੰਦੇ ਨਹੀਂ ਹੈ ਨਾ।
ਹੈ ਨਹੀਂ ਨਾ ਪੰਜਾਂ ਪੁੰਜਾਂ ਵਾਲੀ ਆ, ਵੱਡੀ ਵਾਲੀ
ਹਾਲ ਦੀ ਘੜੀ ਤੁਸੀਂ
ਹਾਂਜੀ,
ਜ਼ਿਆਦਾ
ਤੁਸੀਂ ਆਪਦੇ ਲੋਕ ਬਾਬੇ ਦੀ ਮਿਹਰ ਨਾਲ ਕੋਈ ਕਮੀ ਨਹੀਂ ਛੱਡ ਰਹੇ।
ਕਮੀ ਨਹੀਂ ਛੱਡੀ।
ਬਸ ਬਸ, ਆਪਦੇ ਵੱਲੋਂ ਨਹੀਂ ਕਮੀ ਛੱਡੀ।
ਜਿਨ੍ਹਾਂ ਤੋਂ ਲਿਆਂਦੀ ਕਲੱਚ ਪਲੇਟ, ਉਹਨਾਂ ਨੇ ਇਹ ਕਹਿ ਦਿੱਤਾ ਸੀ ਵੀ ਮਤਲਬ ਵੀ ਤੁਹਾਡਾ ਜਿਹੜਾ ਟੂਲ ਆ ਮੋਹਰੇ ਫਰਾਈ ਵੀਲ, ਇਹ ਕਲੱਚ ਪਲੇਟ ਨੇ ਵੱਢ ਮਾਰਨਾ ਹੈ।
ਹੂੰ ਹੂੰ
ਕਹਿੰਦੇ ਜਦੋਂ ਕਹਿੰਦੇ ਤੁਸੀਂ ਅਗਲੀ ਨੂੰ ਪਾਉਣਾ ਨਾ ਫਰਾਈ ਵੀਲ, ਤੁਸੀਂ ਕਹੋਗੇ ਵੀ ਹਾਂ ਫਰਾਈ ਵੀਲ ਵੀ ਚੇਂਜ ਕਰਦੀ, ਐਡਾ ਹੀ ਵੱਡੀ ਕਲੱਚ, ਅੱਡੀ ਵੱਡੀ
ਅੱਛਾ। ਹੂੰ ਇੰਨੀ ਤਗੜਾ ਸਿਸਟਮ ਉਹਦਾ।
ਹਾਂਜੀ, ਸਿਸਟਮ ਹੈ।
ਪਾਈ ਆ। ਆਪਾਂ ਨੂੰ ਵੀ ਚਲੋ ਵਧੀਆ ਟਰੈਕਟਰ ਜੇ ਭਾਜੀ ਉਹਨੇ ਛੇ ਮਹੀਨੇ ਇਸ ਦੀ ਕਲੱਚ ਪਲੇਟ ਨੇ ਵਧੀਆ ਨਜ਼ਾਰਾ ਦੇ ਦਿੱਤਾ, ਫਰਾਈ ਵੀਲ ਵੀ ਹੱਸ ਕੇ ਬੰਦਾ ਪਾ ਦਿੰਦਾ ਵੀ ਕਹਿੰਦਾ ਨਹੀਂ ਯਾਰ ਜਿੱਥੇ ਇੰਨੇ ਲੱਗੇ ਆ ਹੋਰ ਸਹੀ, ਫਿਰ ਇਹੀ ਚੀਜ਼ ਆ।
ਹਾਂ ਯਾਰ, ਜਦੋਂ ਚੀਜ਼ ਆ ਉਹਦਾ ਪੈਸਾ ਵਸੂਲ ਕਰ ਜੇ। ਹੂੰ ਆਪਾਂ ਅੱਗੇ ਵੀਡੀਓ 'ਚ ਗੱਲ ਕੀਤੀ ਸੀ ਜਗਾੜੂ,
ਬਾਕੀ
ਜਗਾੜੂ
ਜਗਾੜੂ ਚੀਜ਼ ਕਾਮਯਾਬ ਆ ਕਿ ਨਹੀਂ?
ਭਾਜੀ, ਜਗਾੜੂ ਹੁਣ ਕਿਸਮਤ ਆ,
ਕਿਸਮਤ ਹੈ
ਲੱਕ ਲੋਟਰੀ ਪਾਉਣੀ ਆਪਾਂ ਹਨਾ,
ਲੱਕ
ਸਭ ਤੋਂ ਵੱਡੀ ਗੱਲ, ਹਾਂ ਇਹ ਕਹਿ ਸਕਦੇ ਹਾਂ।
ਨਿਕਲ ਆਈ ਸਹੀ, ਨਹੀਂ
ਭਾਜੀ
ਨਿਕਲ ਹੀ ਸਹੀ, ਨਹੀਂ ਤਾਂ
ਤੇ।
ਕਹਿਣ ਨੂੰ ਜਗਾੜੂ ਸੀ, ਕਿੰਨੀ ਵਾਰੀ ਖੁੱਲਿਆ।
ਹੂੰ
ਕਿ ਆਪਾਂ ਕਹਾਂਗੇ
ਭਾਜੀ ਤੁਹਾਨੂੰ ਜਦੋਂ
ਆਪਦੇ ਲਈ ਤਾਂ ਆਪਾਂ ਹਰ ਵਾਰੀ ਐਂ ਕਰਦੇ ਵੀ ਹੁਣ ਨਹੀਂ ਖੋਲਣਾ।
ਹੁਣ ਨਹੀਂ ਖੋਲਦਾ।
ਜਦੋਂ ਇਹ ਪੇਂਟ ਕੀਤਾ ਸੀ ਨਾ, ਮਤਲਬ ਉਦੋਂ ਇਹਦੇ ਪਿੱਛੋਂ ਦੀ ਬੜੇ ਸੀ ਲੱਗ ਸਾਰਾ ਕੁਝ ਕੀਤਾ ਇਹਦਾ
ਹੂੰ, ਉਹਦੇ ਵਾਂਗੂ
ਸਾਰਾ ਕੁਝ ਕੀਤਾ ਜੀ
ਵੀ ਮੁੜ ਕੇ ਖੋਲਣਾ ਨਾ
ਐਂ ਹੀ ਸੀਗਾ।
ਉਹਦੇ ਵਾਂਗ,
ਪਵੇ, ਤੇ ਪਰ ਮੇਰੇ ਸਾਨੂੰ ਮਹੀਨੇ ਚਾਰ ਕ ਨਹੀਂ ਕੱਢੇ।
ਹੂੰ,
ਜਾਣੀ ਕਿ ਦੜਾਉਣ ਵਾਲਾ ਸ਼ੌਂਕ ਆ ਗਿਆ ਹੈਗਾ ਵੀ ਦੜਾਉਣਾ, ਫਿਰ ਦੜਾਉਣ ਕਰਕੇ ਖੁੱਲਿਆ ਸੀ ਟਰੈਕਟਰ।
ਫਿਰ ਖੋਲਣਾ ਪਿਆ। ਹਾਂ,
ਰੰਗ ਬਹੁਤ ਸੋਹਣਾ ਕੀਤਾ ਸੀ ਇਹਦੇ ਉੱਤੇ ਤਾਂ, ਉਹ ਰੰਗ ਰੁੰਗ ਕਰਾ ਕੇ ਖੜਾ ਕਰਤਾ ਵੀ ਨਹੀਂ ਹੁਣ ਇਹਨੂੰ ਕੁਛ ਨਹੀਂ ਕਰਨਾ, ਬਸ ਗੇੜੀ ਗੂੜੀ ਲਾਉਣ ਰੱਖ ਲੈਂਦੇ ਹਾਂ।
ਆਪਣਾ ਵੀਡੀਓ ਹੁਣ ਬਾਹਲੀ ਲੰਮੀ ਨਹੀਂ ਕਰਦੇ।
ਹੋਰ ਕੀ,
ਨੰਨੂ ਗਿਆ ਥੱਕ, ਉਹ ਗਿਆ ਥੱਲੇ ਬੈਠ ਹੈ। ਅੱਛਾ, ਵੀਹ ਪਰਸੈਂਟ ਫੋਨ ਰਹਿ ਗਿਆ ਜੀ। ਤੇ ਆਪਾਂ ਨਾ ਟਰੈਕਟਰ ਚਲੋ ਵੀਰੇ ਨੇ ਹੁਣ ਇਹ ਇਹ ਰੈਡੀ ਇੱਦਾਂ ਹੀ ਰਹਿਣਾ, ਇਹਦਾ ਕੁਝ ਕਰਨਾ ਨਹੀਂਗਾ।
ਇਹ ਇਦਾਂ ਹੀ ਰਹਿਣਾ, ਇਹ ਆਨੰਦਪੁਰ ਭਾਜੀ ਇਦਾਂ ਹੀ ਜਾਊ, ਇਹਨੂੰ ਕੁਛ ਨਹੀਂ ਕਰਨਾ, ਸ਼ੋਅ ਸ਼ੂ ਤੋਂ ਬਿਨਾਂ ਹੀ ਜਾਣਾ।
ਹਾਂ, ਇਦਾਂ ਹੀ ਜਾਊਗਾ। ਤੇ ਜਦੋਂ ਦੁਬਾਰੇ ਫੇਰ ਇਹਨੂੰ ਸ਼ੋਸ਼ਾ ਲਾਈ, ਉਦੋਂ ਆਪਾਂ ਤੁਹਾਨੂੰ ਫੇਰ, ਵੈਸੇ ਨਾ ਮੇਰਾ ਵੀਰੇ ਕੋਲ ਗੇੜਾ ਲੱਗਦਾ ਹੀ ਰਹਿੰਦਾ, ਕੋਈ ਨਾ ਕੋਈ ਜੈਨੂਅਲ ਜੀਆਂ ਚੀਜ਼ਾਂ ਕਰਦੇ ਹੀ ਰਹਿੰਦੇ ਆ।
ਕੰਮ ਨਾਲ ਕਰਾਉਣਾ ਹੁੰਦਾ, ਸਾਫ਼ ਸਾਫ਼ ਦੱਸੋ।
ਹਾਂ,
ਏਦਾਂ ਦੱਸ ਨਾ ਭਾਜੀ।
ਹਾਂ
ਨਾਲ ਨਾਲ ਕੰਮ ਕਰਾਈਦਾ।
ਨਾਲ ਨਾਲ ਭਾਜੀ ਕੱਪੜੇ ਵੀ ਦਿਖਾਵਣੇ ਚੇਂਜ ਕਰਕੇ ਹਟਿਆ
ਉਹੀ ਤਾਂ ਕਹਿੰਦਾ ਕੰਮ ਗੁਣ ਸਿੱਖਣੇ ਹੁੰਦੇ ਆ ਡਾਈਆਂ ਡੂਈਆਂ ਦੇ, ਕਿਉਂਕਿ ਆਪ ਵੀ ਫਿਰ ਗਾਂਹ ਹਨਾ।
ਨਹੀਂ ਵੀ ਇਹ ਨਾ, ਹਾਂ ਨਹੀਂ ਡਾਈ
ਭਾਜੀ, ਪਰ ਲੀਕ ਨਾ ਕਰੀ ਡਾਈ ਸਾਡੀ।
ਨਾ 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 ਨਾ, ਆਪਾਂ ਉਹ ਸ਼ਾਰਟ ਪਾਉਣਾ ਹੀ ਨਹੀਂ।
ਡਾਈ ਨਹੀਂ ਲਈ ਕਰਨੀ, ਉਹ ਚੱਲ ਓਦਾਂ ਆਪਣੇ ਵਲੋਗ 'ਚ ਹੋਈ ਜਾਣੀ।
ਪਰ ਹਾਂ ਤੁਹਾਡੇ ਕੋਲ
ਨਹੀਂ ਕਈ ਸਾਨੂੰ ਵੀ ਕਹਿ ਹੀ ਦਿੰਦੇ, ਵੀਡੀਓਆਂ ਕਰਨ ਚੱਲ ਜਾਂਦੇ ਆ ਵੀ ਤੂੰ ਵੀ ਆਪਣਾ ਜਿੱਦਾਂ ਤੁਸੀਂ ਨਾਲ ਕੰਮ ਵੀ ਕਰਾਉਂਦੇ ਆ, ਆਪਣਾ ਘਰ ਦਾ ਟਰੈਕਟਰ ਹੀ ਸਾਡਾ ਵੀ ਇਹੀ ਹੈ।
ਯਾਰ ਉਹ ਭਰਾ ਆਪਣਾ ਕੰਮ ਹੀ ਭਰਾਵਾਂ ਵਾਲਾ ਹੁਣ ਹਿਸਾਬ ਕਿਤਾਬ ਆਪਣੇ ਤਾਂ ਕੋਈ ਸਿਸਟਮ ਹੀ ਹੈ ਨਹੀਂ ਨਾ।
ਉਹੀ ਤਾਂ ਗੱਲ, ਭਰਾਵਾਂ ਵਾਲਾ ਆਪਣਾ ਕੰਮ, ਹੀਰੋ ਭਾਜੀ ਵੀ ਆਉਂਦਾ ਹਨੀ ਭਾਈ, ਉਹੀ ਤਾਂ ਗੱਲ ਆ।
ਹੁਣ ਆ ਵੀਡੀਓ ਦੇ ਚੱਕਰ 'ਚ ਚੱਲ ਉਹਨਾਂ ਕਿ ਥੋੜ੍ਹਾ ਜਿਹਾ ਕਰਨਾ ਪੈਂਦਾ ਫਾਰਮਲ, ਨਹੀਂ ਤੇ ਆਪਣਾ ਤਾਂ ਬਾਬੇ ਦੀ ਮਿਹਰ ਨਾਲ ਵਾਹਿਗੁਰੂ ਸਾਰੀ ਉਮਰ ਭਰਾਵਾਂ ਦਾ ਪਿਆਰ ਬਣਾਈ ਰੱਖੇ, ਚੜ੍ਹਦੀ ਕਲਾ ਇਦਾਂ ਹੀ ਰਵੇ, ਹੋਰਾਂ ਦਾ ਵੀ ਬਣੇ।
ਉਹਨਾਂ ਹੀ ਕਰ ਲਿਆ, ਚਲੋ ਲਾਗੇ ਖੜਾ ਗਿਆ ਇਹਦੀ ਕਰ ਲੈਂਦੇ ਆ। ਹੂੰ ਬਣਿਆ ਰੱਖੇ ਭਾਜੀ,
ਆਪਾਂ ਇਹ ਨਹੀਂ ਕਹਿੰਦੇ, ਸਾਰੇ ਵੀਰ ਭਰਾ ਆਪਦਾ ਬਣ ਕੇ ਰਾਜੀਨਾਮਾ ਵਧੀਆ ਰੱਖੋ, ਕਿਸੇ ਨਾਲ ਮਕਾਲ ਨਾ ਬਿਨਾਂ ਗੱਲੋਂ ਲਿਓ, ਸਹਿਣਸ਼ੀਲਤਾ ਵਧਾਓ, ਗੱਲ ਸੁਣ ਲਿਆ ਕਰੋ, ਜਿਹੜੀ ਮੇਨ ਗੱਲ ਹੈ।
ਸਹਿਣਸ਼ੀਲਤਾ ਸਹਿਣਸ਼ੀਲਤਾ ਭਾਜੀ। ਉਹੀ ਜੇ ਕੋਈ ਕਹਿੰਦਾ ਮੈਂ ਤਕੜਾ ਵੀ, ਹਾਂ ਭਾਈ ਤੂੰ ਤਕੜਾ, ਤੂੰ ਤਕੜਾ ਆ, ਗੱਲ ਖਤਮ ਆ।
ਤਗੜਾ ਗੱਲ ਖਤਮ, ਤਗੜਾ ਭਰਾਵਾ ਤਗੜਾ,
ਬਾਕੀ ਭਾਜੀ ਸ਼ੌਂਕ ਭਗਾਓ, ਕਿਸੇ ਨਾਲ ਜਿੱਦ ਨਾ।
ਜਿੱਦ ਨਾ ਕਰੋ,
ਜਿੱਦ ਨਾ ਕਰੋ। ਅਸੀਂ ਕਿਹੜਾ ਭਾਜੀ ਕਿਸੇ ਨਾਲ ਜਿੱਦਾਂ ਚੈਲੰਜ ਕਰਨ ਨੂੰ ਕੀਤਾ, ਬਸ ਆਪਣਾ ਸ਼ੌਂਕ ਆ ਕੀਤਾ।
ਸ਼ੌਂਕ ਆ ਕਰਨਾ ਵੀ ਨਹੀਂ ਜਗਰੂਪ
ਕੋਈ ਕਹੂਗਾ ਵੀ ਛੱਡ ਲਾ ਭਾਈ, ਅਸੀਂ ਕਹਿਣਾ ਛੱਡਣਾ ਹੀ ਨਹੀਂ,
ਯਾਰ ਭਾਵੇਂ ਭਾਜੀ ਤਿਆਰ ਕੀਤਾ, ਭਾਵੇਂ ਇੱਥੇ ਖੜਾ ਰਵੇ, ਸਾਨੂੰ ਤਾਂ ਵੀ ਸਾਨੂੰ ਤਸੱਲੀ ਆ ਵੀ ਚੱਲ
ਤਸੱਲੀ ਆ।
ਵੀ ਤੁਸੀਂ ਆਦਾ ਸ਼ੌਂਕ ਬਗੈਰ
ਯਾਰ ਸ਼ੌਂਕ ਆਪਦਾ ਪਗਾ ਲੈ ਜਿੱਦਾਂ
ਕੋਈ ਆ ਕੇ ਵੀ ਕਹੇ ਹਾਂ
ਹੂੰ
ਮਰਜ਼ੀ ਆ ਨਾ।
ਸਾਡੇ ਨਾਲ ਭਜਾ ਭਾਈ, ਅਸੀਂ ਹਾਰੇ
ਕਦੇ ਵੀ ਨਹੀਂ ਭਾਜੀ।
ਨਹੀਂ ਭਜਾਉਣਾ, ਲੋੜ ਹੀ ਨਹੀਂ।
ਭਾਜੀ, ਕਿਉਂਕਿ ਯਾਰ ਨੁਕਸਾਨ ਆਪਦਾ ਆ।
ਕਹਿਣ ਮੈਂ ਨਾ ਟੋਜਨ ਪਾਉਣਾ।
ਆਹੋ, ਉਹ ਤਾਂ ਆਪਣੇ
ਉਹ ਤਾਂ ਚੱਲ ਓਏ ਸਾਡੇ ਘਰ ਦੇ ਆ।
ਉਹ ਤੇ ਕਰਦੇ ਆ, ਉਹ ਤੇ ਕਰਦੇ ਆ।
ਭਰਾਵਾਂ ਵਾਲੀ ਗੱਲ ਆ ਨਾ, ਉਹ ਤਾਂ ਆਪਾਂ ਹੁਣੇ ਕਰ ਲੈਣਾ।
ਨਹੀਂ ਉਹ ਤਾਂ ਅਸੀਂ ਪਾਉਣਾ ਵੀ ਆ ਕੱਲ ਨੂੰ, ਉੱਥੇ ਲਹਿਰ ਮਿੰਟ ਕੱਢਣੀ
ਹਾਂ, ਉਹ ਤਾਂ ਕਰ ਲੈਣਾ। ਹਾਂ
ਇਹਨਾਂ ਹੀ ਇਕੱਠਿਆਂ ਲਈ ਪਾ ਲੈਣੇ ਦੋਨੀ, ਕਿਉਂਕਿ ਟਾਇਰ ਘਸਾਉਣੇ ਨਾ, ਇਹਦਾ ਬੈਲੈਂਸ ਕੱਢਣਾ ਟਾਇਰਾਂ ਦਾ, ਉੱਚੇ ਨੀਵੇਂ ਘਸੇ ਆ ਤਾਂ ਟੋਜਨ ਪਾਉਣਾ, ਉਦਾਂ ਨਹੀਂ ਪਾਉਣਾ ਹੈਗਾ।
ਚਲੋ ਓਕੇ, ਕੋਈ ਗੱਲ ਨਹੀਂ, ਉਹ ਵੀ ਆਪਾਂ ਮਿਲਦੇ ਆ। ਤੇ ਅੱਜ ਲਈ ਹੁਣ ਦੋ ਆ ਗਿਆ, ਸਾਡਾ ਫੋਨ ਹੋ ਗਿਆ ਬੰਦ। ਅਸੀਂ ਬਹੁਤ ਟਾਈਮ ਦੇ ਨਾਲ ਪੰਗੇ ਪੁੰਗੇ ਲੈਂਦੇ ਪਏ, ਕਤੇਤਾਂ ਕਰਦੇ ਪਏ। ਅੱਜ ਅਸੀਂ ਭਲਵਾਨ ਤੋਂ ਵੀ ਬੁਲਾਤਾ, ਭਲਵਾਨ ਉਰੇ ਆਈ,
ਉਹ ਕਰ ਉਹ ਨਹੀਂ
ਉਰੇ ਤਾਂ ਆ ਜਾ, ਉਰੇ ਤਾਂ ਆ ਜਾ,
ਏਦਾਂ ਕਹਿ ਦੇ ਕੱਲ ਹੁਣ ਟੋਜਨ ਦੇ ਮਿਲਾਂਗੇ।
ਕੱਲ ਨੂੰ ਟੋਜਨ ਤੇ ਮਿਲਾਂਗੇ।
ਉੱਥੇ ਮਿਲਾਂਗੇ ਹੁਣ ਕੱਲ ਨੂੰ।
ਚਲੋ ਤੇ ਦੋ ਆ ਗਿਆ ਉਹਦੇ ਛੋਟੇ ਵੀਰਾਂ ਨੂੰ, ਜੇ ਕੋਈ ਗਲਤੀ ਸ਼ਲਤੀ ਹੋ ਜੇ ਉਹਦੇ ਲਈ ਮਾਫੀ ਆ।
ਮਾਫ ਕਰਿਓ।
ਹਾਂਜੀ, ਅੱਛਾ ਬਾਈ ਨੂੰ ਗਾਂਹ ਕਰੋ ਜੀ, ਸਾਡਾ ਮੇਨ ਇੰਜੀਨੀਅਰ ਤਾਂ ਪਿੱਛੇ ਹੀ ਰਹਿ ਗਿਆ ਜੀ।
ਨਹੀਂ ਵਾਕਈ ਭਾਜੀ ਦਿਮਾਗ ਇਹਦਾ ਹੀ ਲੱਗਦਾ ਆ।
ਹਾਂ, ਜੈਨੂਅਲ
ਮੈਂ ਮੈਂ ਤਾਂ ਕੰਮ ਸਮਾਨ ਸਮੂਨ ਲਿਆਉਣ ਨੂੰ ਆ, ਫਿੱਟ ਫੁੱਟ ਹੀ ਕਰਦਾ ਭਾਜੀ।
ਇਹ ਤਾਂ ਵੱਡੇ ਭਰਾਵਾਂ ਸਿਰ ਤੇ ਹੀ ਹੁੰਦਾ।
ਵੀ ਚਲੋ ਰਲ ਮਿਲ ਕੇ ਸਾਰਿਆਂ ਨਾਲ ਹੀ ਆ ਭਾਜੀ।
ਮੈਂ ਤੁਹਾਨੂੰ ਇੱਕ ਚੀਜ਼ ਚਲੋ ਦੱਸਦਾ, ਕੱਟ ਨਾ ਲਾਇਓ।
ਹੂੰ
ਜਿੱਦਾਂ ਉਹ ਖਰਾਦ ਤੇ ਚੀਜ਼ ਹੋਣੀ ਸੀਗੀ, ਉਹ ਛਾਵੜ ਤੁਹਾਨੂੰ ਪਤਾ ਜਿਹੜੀ ਮੇਨ ਛਾਵੜ ਖਰਾਦ ਤੋਂ ਬਿਨਾਂ ਹੋਣੀ ਨਹੀਂ, ਇਹਨੇ ਗ੍ਰਾਈਂਡਰ ਨੇ ਕਰਤੀ, ਫੇਰ ਟਰੈਕਟਰ ਜੁੜ ਗਿਆ
ਹੂੰ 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 ਹੂੰ
ਉਹ ਬਾਕੀ ਨਾਲ ਯਕੀਨ ਵੀ ਰੱਖਣਾ ਚਾਹੀਦਾ ਨਾ ਭਾਜੀ, ਵਿਸ਼ਵਾਸ ਸਭ ਤੋਂ ਵੱਡਾ।
ਭਾਜੀ। ਇੰਨੀ ਵੱਡੀ ਛਾਵੜ।
ਜੇ ਇਹਨਾਂ ਨੇ ਵਿਸ਼ਵਾਸ ਕੀਤਾ।
ਵਿਸ਼ਵਾਸ ਤਾਂ ਤੂੰ ਫਿਰ ਦੂਜੀ ਤਰ੍ਹਾਂ ਕਰਾ ਲੈਂਦਾ, ਮੈਂ ਵੇਖਿਆ।
ਜੇ ਨਹੀਂ ਕਰਦਾ ਦੂਜੀ ਤਰ੍ਹਾਂ ਵਿਸ਼ਵਾਸ ਕਰਾ ਲੇਗਾ, ਦੋ ਮਿੰਟ ਚੁੱਪ ਕਰ ਜਾ, ਬੋਲਣਾ ਨਹੀਂ, ਮੈਂ ਕਰ ਦੇਣਾ ਹੁਣ, ਚੁੱਪ ਕਰ ਜਾ।
ਭਾਜੀ ਮੇਨ ਸ਼ਾਫਟ ਹੈ ਨਾਲੇ, ਮੇਨ ਸ਼ਾਫਟ ਜਿਹੜੀ ਹੁੰਦੀ ਆ ਉਹ ਇਹਨੇ ਭਾਜੀ ਵੱਡੀ ਗ੍ਰੈਂਡਰ ਨਾਲ ਇਹਨੇ ਇੰਨੀ ਵੱਡੀ ਸੀ, ਰਗੜ ਰੁਗੜ ਕੇ ਗ੍ਰੈ- ਬ੍ਰੇਕ ਮਾਰ ਮਾਰ ਕੇ ਸਾਈਜ਼ ਇੱਕੋ ਜਿਹਾ ਕਰਦਾ, ਕਹਿੰਦਾ ਚਲੋ ਚਾੜੋ ਇੰਜਣ।
ਹਾਂ, ਉਦਾਂ ਹੀ ਘਰੇ ਹੀ ਕਰਦੀ। ਇੰਜੀਨੀਅਰ ਤਗੜਾ।
ਉਹ ਫਿਰ ਇਦਾਂ ਭਾਜੀ ਸ਼ਾਫਟ ਹੁਣ ਪਿੱਛੋਂ ਸਾਰਾ ਖੋਲਣਾ ਪੈਣਾ ਸੀਗਾ ਹਨਾ।
ਸਾਰਾ ਖੋਲਣਾ ਪੈਣਾ ਜੀ।
ਹੂੰ, ਇਹਨੂੰ ਲੁਕੋ ਕੇ ਰੱਖੀ, ਇਹਨੂੰ ਕੋਈ
ਉਹਦੇ ਉਹਦੇ ਨਾਲੋਂ ਉਹਦੇ।
ਇਹ ਰਕੋ।
ਲੈ ਨਾ ਜਾਵੇ ਇਹਨੂੰ, ਇਹਦੇ ਬਿਨਾਂ ਕੰਮ ਕੱਢ ਦੇਣਾ। ਚਲੋ ਯਾਰ ਬਸ ਹੁਣ ਬਹੁਤ ਵੀਡੀਓ ਲੰਮੀ ਹੋ ਗਈ, ਕੋਈ ਗੱਲ ਨਹੀਂ, ਆਪਾਂ ਦੁਬਾਰਾ ਫਿਰ ਮਿਲਦੇ ਹਾਂ ਕਿਸੇ ਦਿਨ ਵੀਰਾਂ ਕੋਲੇ।
ਨਹੀਂ ਨਹੀਂ।
ਬਾਬੇ ਦੀ ਮਿਹਰ ਨਾਲ ਗੇੜਾ ਲੱਗਦਾ ਹੀ ਰਹਿਣਾ। ਵੱਧ ਘੱਟ ਸ਼ਬਦ ਲਈ ਮਾਫੀ ਆ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।